ਸਾਂਝਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਫਿਰ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਖਾਸ ਪ੍ਰੋਗਰਾਮ ਲੈ ਕੇ ਆਈ ਹਾਂ ਤੇ ਮੇਰੇ ਨਾਲ ਹਮੇਸ਼ਾ ਵਾਂਗ ਡਾਕਟਰ ਗਗਨਦੀਪ ਨੇ। ਸੋ ਡਾਕਟਰ ਗਗਨਦੀਪ, ਆਪਾਂ ਇੱਕ ਵਾਰੀ ਫਿਰ ਇੱਕ ਪ੍ਰੋਗਰਾਮ ਕਰਨ ਲੱਗੇ ਹਾਂ।
ਸਤਿ ਸ਼੍ਰੀ ਅਕਾਲ।
ਤੇ ਆਓ ਸ਼ੁਰੂ ਕਰੀਏ, ਠੀਕ ਹੈ। ਅੱਜ ਅਸੀਂ ਗੱਲਬਾਤ ਕਰਨੀ ਹੈ, ਮੈਂ ਇੱਥੋਂ ਸ਼ੁਰੂ ਕਰਦੀ ਹਾਂ ਕਿ ਸਮਾਂ ਬੜੀ ਤੇਜ਼ ਚਾਲੇ ਚੱਲਦਾ ਹੈ। ਭਾਈ ਵੀਰ ਸਿੰਘ ਜੀ ਦੀ ਇੱਕ ਲਾਈਨ ਮੈਨੂੰ ਯਾਦ ਆ ਰਹੀ ਹੈ ਕਿ ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਤ੍ਰਿਖੇ ਆਪਣੇ ਵੇਗ ਗਿਆ ਲੰਘ ਬੰਨਿਓ ਬੰਨੀ। ਗਗਨ, ਸਮਾਂ ਜਿਹੜਾ ਹੈ ਨਾ, ਇਹ ਬੜੀ ਤੇਜ਼ੀ ਨਾਲ ਲੰਘਦਾ ਹੈ। ਚਾਹੇ ਅਸੀਂ ਕੁਝ ਕਰੀਏ ਚਾਹੇ ਨਾ ਕਰੀਏ, ਦਿਨ ਚੜ੍ਹਨਾ ਹੈ, ਰਾਤ ਪੈ ਜਾਣੀ ਹੈ, ਠੀਕ। ਰਾਤ ਵੇਲੇ ਸੌਂ ਕੇ ਲੰਘ ਜਾਣਾ। ਕਹਿੰਦੇ ਕਿ ਫਰੀਦਾ ਦਿਵਸ ਕੋ ਆਇਆ ਖਾਏ ਕੇ ਤੇ ਰੈਣ ਗਵਾਈ ਸੋਏ। ਬਟ ਫਿਰ ਵੀ ਬੰਦਾ ਜਿਹੜਾ ਵਾ, ਉਹਦੀ ਉਮਰ ਵੱਧਦੀ ਜਾਂਦੀ ਹੈ ਤੇ ਜਦੋਂ ਜਿਉਂ-ਜਿਉਂ ਉਮਰ ਵੱਧਦੀ ਹੈ ਤੇ ਅਸੀਂ ਪਿਛਾਂਹ ਨੂੰ ਝਾਤੀ ਮਾਰਦੇ ਹਾਂ ਕਿ ਅਸੀਂ ਪਿਛਲੇ ਸਮਿਆਂ ਦੇ ਵਿੱਚ ਕੀ ਕਰਦੇ ਰਹੇ ਸਾਂ। ਮੇਰਾ ਜੀ ਕਰਦਾ ਕਿ ਅੱਜ ਆਪਾਂ ਗੱਲਬਾਤ ਕਰੀਏ ਕਿ ਜਿਹੜੇ ਜਵਾਕ ਅੱਸੀਆਂ ਦੇ ਵਿੱਚ ਜੰਮੇ ਨੇ, ਪੈਦਾ ਹੋਏ ਨੇ, ਜਿਹੜੇ ਕਿ ਇਸ ਵੇਲੇ ਕਹਿ ਲਓ ਕਿ 50s ਦੇ ਵਿੱਚ ਨੇ, ਉਹਨਾਂ ਦਾ ਬਚਪਨ ਤੇ ਇਸ ਵੇਲੇ ਦੇ ਜਿਹੜੇ ਬੱਚੇ ਪੈਦਾ ਹੋਏ ਨੇ, ਇਸ ਡੈਕੇਡ ਦੇ ਬੱਚੇ ਪੈਦਾ ਹੋਏ ਨੇ, ਉਹਨਾਂ ਦੇ ਬਚਪਨ ਦੇ ਵਿੱਚ, ਉਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ, ਉਹਨਾਂ ਦੀ ਸੋਚ ਦੇ ਵਿੱਚ ਕਿੰਨਾ ਕੁ ਅੰਤਰ ਹੈ? ਕਿਉਂਕਿ ਸਮਾਂ ਬੜੀ ਤੇਜ਼ੀ ਨਾਲ ਲੰਘਿਆ, ਬਹੁਤ ਵੱਡੀ ਤਬਦੀਲੀ ਆਈ ਇਹਨਾਂ ਵਰ੍ਹਿਆਂ ਦੇ ਵਿੱਚ। ਇਹਨਾਂ ਕਹਿ ਲਓ ਕਿ ਅੱਸੀਆਂ ਤੋਂ ਲੈ ਕੇ ਕਰੀਬ, ਮੈਂ ਕਹਿੰਦੀ ਹੁੰਦੀ ਕਿ ਜਦੋਂ 21ਵੀਂ ਸਦੀ ਚੜ੍ਹੀ ਹੈ ਤੇ 21ਵੀਂ ਸਦੀ ਦੇ ਚੜ੍ਹਦੇ ਪਹਿਲੇ ਦਹਾਕੇ ਦੇ ਵਿੱਚ ਵੰਡਰਫੁਲ ਤਬਦੀਲੀ ਜਿਹੜੀ ਆਈ ਹੈ, ਟੈਕਨੋਲੋਜੀ ਚੇਂਜ ਹੋ ਗਈ, ਬਹੁਤ ਕੁਝ ਨਵਾਂ ਆ ਗਿਆ। ਤੇ ਕਿਉਂ ਨਾ ਆਪਾਂ ਅੱਜ ਇਹਦੇ ਬਾਰੇ ਗੱਲਬਾਤ ਕਰੀਏ? ਕੀ ਵਿਚਾਰ ਹੈ ਤੁਹਾਡਾ?
ਹਾਂਜੀ ਮੈਮ, ਜੋ ਟਾਈਮ ਲੰਘ ਗਿਆ ਉਹ ਹਮੇਸ਼ਾ ਅੱਛਾ ਲੱਗਦਾ ਹੈ, ਉਹ ਚਲਾ ਗਿਆ ਹੁੰਦਾ ਹੈ ਨਾ। ਬਟ ਇਹ ਸੱਚੀ ਬਾਤ ਹੈ ਕਿ ਜੋ ਇਅਰਸ ਜਿੱਦਾਂ 80s, 90s, ਇਹ ਵਾਲੇ ਇਅਰਸ ਸਪੈਸ਼ਲੀ ਗਰੋਇੰਗ ਅਪ ਲਈ ਬਹੁਤ ਬੈਟਰ ਸੀਗੇ ਕੰਪੈਰੀਟਿਵਲੀ ਟੂ ਨਾਊਅਡੇਜ਼। ਜਿੱਦਾਂ ਹੁਣ ਅਸੀਂ ਆਪਣੇ ਬੱਚੇ ਪਾਲ ਰਹੇ ਹਾਂ ਨਾ, ਅਸੀਂ ਜੋ ਬੱਚੇ ਹੁਣ 50s ਵਿੱਚ ਹੈਗੇ, ਸਾਡੇ ਬੱਚੇ ਹੁਣ ਸਕੂਲ ਜਾ ਰਹੇ, ਕਾਲਜ ਜਾ ਰਹੇ, ਸੋ ਆਈ ਸੀ ਇੰਨਾ ਡਿਫਰੈਂਸ ਹੈ ਉਹਨਾਂ ਦੇ ਔਰ ਸਾਡੇ ਗਰੋਇੰਗ ਅਪ ਵਿੱਚ। It is totally changed, ਦੁਨੀਆ ਬਦਲ ਗਈ ਹੈ।
ਬਿਲਕੁਲ। ਤੇ ਜੇ ਮੈਂ ਉਦੋਂ ਵੀ ਥੋੜ੍ਹੀ ਜਿਹੀ ਪਛਾਣ ਚੱਲ ਜਾ ਜਦੋਂ ਮੈਂ ਪੈਦਾ ਹੋਈ ਸਾਂ ਤੇ ਜਿਹੜਾ ਬਚਪਨ ਮੈਂ ਹੰਢਾਇਆ, ਤੇ ਮੈਨੂੰ ਕਦੀ ਕਦੀ ਜੀ ਕਰ ਦਿੰਦਾ ਕਿ ਉਹਦੀ ਵੀ ਗੱਲ ਕਰ ਲਓ, ਹਨਾ। ਬੇਸ਼ੱਕ ਉਦੋਂ ਬਹੁਤ ਸਲੋ ਚੇਂਜ ਆਈ ਆ। 50s ਦੇ ਵਿੱਚ ਜਿਹੜੇ ਪੈਦਾ ਹੋਏ ਮੇਰੇ ਵਰਗੇ ਨੇ, ਤੇ ਜਦੋਂ ਉਹਨਾਂ ਨੇ 80ਵੀਂ ਦੇ ਦਹਾਕੇ 'ਚ ਪੈਰ ਰੱਖਿਆ, ਮੇਰੇ ਬੱਚੇ ਪੈਦਾ ਹੋਏ, ਤਾਂ ਜਦੋਂ ਮੈਂ ਆਪਣੇ ਬੱਚੇ ਪਾਲੇ ਤੇ ਗਗਨ, ਸੱਚੀ ਮੁੱਚੀ ਮੇਰੇ ਨਾਲੋਂ ਬਿਲਕੁਲ ਡਿਫਰੈਂਟਲੀ ਮੇਰੇ ਬੱਚੇ ਪਲੇ ਨੇ। ਮੈਨੂੰ ਲੱਗਦਾ ਹੁੰਦਾ ਕਿ ਇਹ ਚੇਂਜ ਵਾਕਿਆ ਹੀ ਜਦੋਂ ਤੁਸੀਂ ਪੈਰੈਂਟਸ ਬਣਦੇ ਹੋ ਬੱਚਿਆਂ ਤੋਂ ਜਵਾਨ ਹੋ ਕੇ, ਤਾਂ ਉਹ ਜਿਹੜੇ ਤੁਹਾਡਾ ਪਾਲਣ ਪੋਸ਼ਣ, ਤੁਸੀਂ ਇਹ ਸੋਚਦੇ ਹੋ ਕਿ ਮੇਰਾ ਬਚਪਨ ਤਾਂ ਇੰਝ ਲੰਘਿਆ ਸੀ ਤੇ ਮੈਂ ਆਪਣੇ ਬੱਚਿਆਂ ਨੂੰ ਆਪਣੇ ਨਾਲੋਂ ਕੁਝ ਵਧੀਆ ਦੇਵਾਂ।
ਇਹ ਇੱਕ ਸਾਡੇ ਮਨੁੱਖੀ ਮਨ ਦੀ ਇੱਕ ਹੁੰਦੀ ਨਾ, ਕਹਿੰਦੇ ਹੁੰਦੇ ਇੱਛਾ ਹੁੰਦੀ ਹੈ ਕਿ ਮੇਰਾ ਬੱਚਾ ਮੇਰੇ ਨਾਲੋਂ ਵੱਡੇ ਹੋਣਾ ਚਾਹੀਦਾ। ਜਦੋਂ ਅਸੀਂ ਨੌਕਰੀਆਂ ਦੀ ਗੱਲ ਕਰਦੇ ਹੁੰਦੇ ਹਾਂ ਨਾ, ਤੇ ਮੈਨੂੰ ਹਮੇਸ਼ਾ ਮੈਂ ਇਹੋ ਕਹਿੰਦੀ ਹੁੰਦੀ ਹਾਂ ਕਿ ਮਾਂ ਪਿਓ ਨੂੰ ਇੰਝ ਲੱਗਦਾ ਹੁੰਦਾ ਕਿ ਜਿੱਥੇ ਕੁ ਮੈਂ ਇਸ ਵੇਲੇ ਖੜ੍ਹਾ, ਮੇਰਾ ਬੱਚਾ ਇੱਥੋਂ ਸ਼ੁਰੂ ਹੋਣਾ ਚਾਹੀਦਾ। ਸੋ ਇਹ ਇੱਕ ਚੀਜ਼ ਹੈ। ਪਰ ਚਲੋ, ਅਸੀਂ ਗੱਲ ਜਦੋਂ ਫਿਫਥ ਕਰਦੇ ਹਾਂ 80s ਦੀ, ਤੇ ਹੁਣ ਅਸੀਂ ਗੱਲ ਕਰਦੇ ਹਾਂ 21ਵੀਂ ਸਦੀ ਦੇ ਦੂਸਰੇ ਦਹਾਕੇ ਦੀ, ਤਾਂ ਉਸ ਵੇਲੇ ਮੈਨੂੰ ਲੱਗਦਾ ਕਿ ਚਲੋ ਠੀਕ ਹੈ, ਅੱਜ ਆਪਾਂ ਇੱਥੇ ਜ਼ਰੂਰ ਗੱਲਬਾਤ ਕਰਦੇ ਹਾਂ। ਮੈਂ ਜੇ ਗੱਲ ਸ਼ੁਰੂ ਕਰਾਂ ਤਾਂ ਮੈਨੂੰ ਲੱਗਦਾ ਕਿ ਜਿਹੜਾ ਮੈਂ ਖਰੋ ਆਪਣੇ ਬੱਚਿਆਂ ਦੀ ਐਗਜ਼ਾਮਪਲ ਵੀ ਇਹਦੇ 'ਚ ਦਊਂਗੀ, ਕਿਉਂਕਿ ਉਹ ਵੀ 80s ਦੇ ਬੋਰਨ ਨੇ ਤੇ ਇਸ ਵੇਲੇ ਉਹ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ।
ਹਾਂਜੀ।
ਸੱਚੀ ਮੁੱਚੀ ਮੈਂ ਬਹੁਤ ਡਿਫਰੈਂਸ ਦੇਖਦੀ ਹਾਂ। ਮੈਂ ਆਪਣੇ ਪੋਤਰਿਆਂ ਦੇ ਤੇ ਆਪਣੇ ਦੋਹਤਰਿਆਂ ਦੇ ਪਾਲਣ ਦੇ ਵਿੱਚ ਬਹੁਤ ਵੱਡਾ ਡਿਫਰੈਂਸ ਹੈ, ਜਿਹੜਾ ਮੈਂ ਆਪਣੇ ਬੱਚਿਆਂ ਨੂੰ ਜਦੋਂ ਪਾਲਿਆ ਸੀ ਉਹਨਾਂ ਦੇ ਵਿੱਚ। ਮੇਰੇ ਬੱਚੇ ਜਿੱਥੇ ਜੀਅ ਕਰਦੇ ਸੀ, ਬਾਹਰ ਜਾ ਕੇ ਖੇਡ ਲੈਂਦੇ ਸੀ, ਹੈ ਨਾ। ਸ਼ਾਮ ਨੂੰ ਉਹਨਾਂ ਨੇ ਆਉਣਾ, ਮੈਂ ਕਹਿਣਾ ਸਕੂਲ ਦਾ ਕੰਮ ਕਰੋ ਫਟਾਫਟ, ਨੰਬਰ 1 ਸਕੂਲ ਦਾ ਕੰਮ, homework first, then go out. ਫਿਰ ਉਹ ਬਾਹਰ ਚਲੇ ਗਏ, ਕਿਹੜੇ ਦੋਸਤਾਂ ਨਾਲ ਖੇਡ ਰਹੇ ਨੇ, ਕਿੱਧਰ ਭੱਜ ਰਹੇ ਨੇ, ਕਿਹੜੇ ਗੁਆਂਢੀਆਂ ਦੇ ਝਿੜਕਾਂ ਖਾ ਰਹੇ ਨੇ, ਮੈਂ ਕਦੇ ਪਰਵਾਹ ਨਹੀਂ ਕੀਤੀ ਤੇ ਨਾ ਕਦੇ ਉਹਨਾਂ ਨੇ ਘਰ ਆ ਕੇ ਸ਼ਿਕਾਇਤ ਲਾਈ ਸੀ।
ਮੈਮ, ਇਹ ਜ਼ਰੂਰੀ ਜੈਸੇ ਪ੍ਰੋਗਰੈਸ ਅਸੀਂ ਕਹਿੰਦੇ ਹਾਂ ਨਾ ਕਿ ਅਸੀਂ ਪ੍ਰੋਗਰੈਸ ਕੀਤਾ, ਬਟ ਮੈਨੂੰ ਬਹੁਤ ਸਟਰੋਂਗਲੀ ਐਂ ਲੱਗ ਰਿਹਾ ਕਿ ਸਪੈਸ਼ਲੀ ਚਾਈਲਡਹੁੱਡ ਵਿੱਚ ਹੁਣ it is not progressed. ਅਸੀਂ in fact we have gone the other way.
ਹਾਂ,
ਪਹਿਲੇ ਵਾਲਾ ਚਾਈਲਡਹੁੱਡ ਵਾਜ਼ ਮੱਚ ਬੈਟਰ। ਬਹੁਤ ਉਹਦੇ 'ਚ different kind of a growing up ਸੀਗਾ, ਹੈ ਨਾ। I don't remember ਕਿ ਮੈਂ ਪਲੇਗਰਾਊਂਡ ਖੇਲਣ ਗਈ ਹਾਂ, ਈਵਨ ਫੋਰਥ ਸਟੈਂਡਰਡ, ਫਿਫਥ ਸਟੈਂਡਰਡ, ਔਰ ਮੇਰੀ ਮਦਰ ਜਾਂ ਮੇਰੇ ਫਾਦਰ ਕਿਤੇ ਕਾਰਨਰ 'ਚ ਖੜੇ ਹੋ ਕੇ ਮੈਨੂੰ ਦੇਖ ਰਹੇ ਹੈ, ਨਾ, ਮੇਰੀ ਨਿਗਰਾਨੀ ਕਰ ਰਹੇ ਹੈ। ਬਟ ਹੁਣ ਅੱਜ ਦੀ ਡੇਟ ਵਿੱਚ ਮੈਂ ਆਪਣੇ ਬੱਚੇ ਨੂੰ ਜੇ ਪਲੇਗਰਾਊਂਡ ਭੇਜਤਾ ਹੈ ਨਾ, ਆਈਦਰ I will go ਜਾਂ ਮੇਰੇ ਹਸਬੈਂਡ ਜਾਏਂਗੇ ਔਰ ਅਸੀਂ ਉਹਦੇ ਉੱਪਰ ਉਹਨੂੰ ਸੇਫ ਹੈ ਕਿ ਨਹੀਂ ਇਹ ਨਿਗਰਾਨੀ ਰੱਖेंगे।
ਡਿੱਗ ਨਾ ਜਾਵੇ, ਕਿਸੇ ਇਹੋ ਜਿਹੇ ਬੰਦੇ ਨਾਲ ਗੱਲ ਨਾ ਕਰ ਲਵੇ, ਕੋਈ ਫਰੈਂਡ ਨੂੰ ਗਾਲ ਨਾ ਕੱਢ ਦੇਵੇ, ਹੈ ਨਾ। ਇਹੋ ਜਿਹੀ ਚਿੰਤਾ ਮੈਨੂੰ ਲੱਗਦਾ ਕਿ ਰਹਿੰਦੀ, ਕਿਉਂਕਿ ਮੈਂ ਤਾਂ ਦੱਸ ਰਹੀ ਹਾਂ ਕਿ ਮੇਰੇ ਆਪਣੇ ਪੋਤਰੇ ਦੋਹਤਰੇ ਹੈਗੇ ਨੇ। ਖੈਰ, ਤੁਸੀਂ ਤਾਂ ਇਹਦੇ ਵਿੱਚੋਂ ਲੰਘ ਰਹੇ ਹੋ ਤੇ ਮੈਂ ਉਸ ਏਜ ਚੋਂ ਲੰਘ ਰਹੀ ਹਾਂ ਜਿਹਦੇ ਵਿੱਚ ਮੇਰੇ ਬੱਚੇ ਜਿਹੜੇ ਸੀਗੇ 80s ਦੇ ਵਿੱਚ ਪੈਦਾ ਹੋਏ ਨੇ ਤੇ ਮੈਂ ਉਹਨਾਂ ਨੂੰ ਪਾਲਿਆ। ਸੋ ਮੈਨੂੰ ਲੱਗਦਾ ਅਸੀਂ ਬੜੀ ਖੂਬਸੂਰਤ ਗੱਲਬਾਤ ਇਹ 'ਤੇ ਕਰ ਸਕਦੇ ਹਾਂ ਕਿ ਮੈਂ ਜਦੋਂ ਪਾਲਿਆ ਤਾਂ ਮੈਨੂੰ ਇੰਨੀ ਫਿਕਰ ਨਹੀਂ ਹੁੰਦੀ ਸੀ ਕਿ ਮੇਰੀ ਛੋਟੀ ਬੱਚੀ ਜਿਹੜੀ ਹੈ ਉਹ ਗੁਆਂਢੀਆਂ ਦੇ ਘਰ ਜੇ ਗਈ ਹੈ ਤਾਂ ਕੋਈ ਗੱਲ ਨਹੀਂ, ਜੇ ਉਹ ਹੈਗੀ ਗ੍ਰੇਡ ਫਸਟ ਜਾਂ ਸੈਕੰਡ ਥਰਡ 'ਚ ਪੜ੍ਹ ਰਹੀ ਹੈ ਤੇ ਨਾਲਦਿਆਂ ਦੇ ਘਰੇ ਖੇਡਣ ਚੱਲ ਗਈ, ਤਾਂ ਮੈਨੂੰ ਕੋਈ ਚਿੰਤਾ ਨਹੀਂ ਹੁੰਦੀ ਸੀ ਕਿ ਉੱਥੇ ਉਹਦੇ ਨਾਲ ਕੁਝ ਗਲਤ ਵਾਪਰ ਜਾਊ।
ਹਾਂਜੀ।
ਹੁਣ ਤੁਸੀਂ ਕਿਵੇਂ ਮਹਿਸੂਸ ਕਰਦੇ ਕਿ ਹੁਣ ਕੀ?
ਮੈਂ ਨਹੀਂ ਭੇਜੂੰਗੀ ਅਨਲੈਸ ਐਂਡ ਅੰਟਿਲ ਮੈਂ 100% ਸ਼ੋਰ ਹੈ ਕਿ ਉਸ ਘਰ ਵਿੱਚ ਕੌਣ ਹੈ, ਮੈਂ ਸਾਰੇ ਲੋਕਾਂ ਨੂੰ ਜਾਣਦੀ ਹਾਂ, otherwise I will not send.
ਹੈ ਨਹੀਂ। ਹਾਂ,
ਬਹੁਤ ਏਜ ਤੱਕ, ਮਤਲਬ ਟਿਲ ਐਟਲੀਸਟ 14, 15, 16, ਜਦ ਤੱਕ ਮੇਰਾ ਬੱਚਾ ਇੱਕਦਮ ਸੈਲਫ ਸਫੀਸ਼ੀਐਂਟ ਨਹੀਂ ਹੋ ਜਾਂਦਾ ਔਰ ਮਤਲਬ ਆਪਣੀ ਸੇਫਟੀ ਦੀ ਉਹਨੂੰ ਆਪ ਸਮਝ ਪੂਰੀ ਤਰ੍ਹਾਂ ਨਹੀਂ ਆ ਜਾਂਦੀ, ਆਪਣੇ ਆਪ ਨੂੰ ਉਹ ਪ੍ਰੋਟੈਕਟ ਨਹੀਂ ਕਰ ਸਕਦਾ, ਉਸ ਟਾਈਮ ਤੱਕ ਮੈਂ ਨਹੀਂ ਭੇਜੂੰਗੀ।
ਰੀਜ਼ਨ?
ਅਗੇਨ ਇਨਸਿਕਿਉਰਿਟੀ, ਮੈਨੂੰ ਡਰ ਹੈ। ਇੰਨਾ ਅਸੀਂ ਸੁਣਦੇ ਹਾਂ, ਇੰਨੀ ਚੀਜ਼ਾਂ ਅਸੀਂ ਪੜ੍ਹਦੇ ਹਾਂ, ਮੈਮ, ਇਹ ਵੀ ਇੱਕ ਚੀਜ਼ ਹੈ ਕਿ ਪਹਿਲਾਂ ਕਈ ਇਹ ਇੱਕ ਚੀਜ਼ ਹੋਈ ਹੈ ਕਿ ਪਹਿਲਾਂ ਕਈ ਚੀਜ਼ਾਂ ਹੁੰਦੀਆਂ ਸੀਗੀਆਂ, ਪਰ ਅਸੀਂ ਉਹਦੇ ਬਾਰੇ ਗੱਲ ਨਹੀਂ ਕਰਦੇ ਥੇ, ਹੈ ਨਾ? ਅਸੀਂ openly we did not talk about things like abuse, ਕਿ ਕੁਝ ਗਲਤ ਹੋ ਰਿਹਾ, ਬਟ ਹੁਣ ਇਹ ਚੀਜ਼ਾਂ ਓਪਨ ਵਿੱਚ ਹੈ।
ਓਕੇ,
ਓਪਨ ਵਿੱਚ ਹੋਣ ਇਹ ਅੱਛੀ ਬਾਤ ਹੈ ਕਿ we are talking about it, we are aware about it, ਹੈ ਨਾ?
ਹਾਂ ਹਾਂ, that's ਹਾਂ, it's good.
ਔਰ ਇਹ ਵੀ ਅੱਛੀ ਬਾਤ ਹੈ ਕਿ it has come out, ਕਿ ਕਲੋਜ਼ ਡੋਰਸ ਦੇ ਪਿੱਛੇ ਨਹੀਂ ਹੈ, ਕਿਉਂਕਿ ਕਲੋਜ਼ ਡੋਰ ਦੇ ਪਿੱਛੇ ਜੋ ਵੀ ਕੁਝ ਹੋ ਰਿਹਾ ਸੀਗਾ, ਫਿਰ ਉਹ ਜਿਹੜਾ ਪਰਪੈਚੁਏਟਰ ਹੈ ਉਹਨੂੰ ਸ਼ੈ ਮਿਲਦੀ ਹੈ, ਹੈ ਨਾ?
ਹਾਂ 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 ਹਾਂ
ਦੇ ਗੈਟ ਇਨਕਰੇਜ ਕਿ ਕੁਝ ਨਹੀਂ ਹੋਣੇ ਵਾਲਾ। ਬਟ ਐਟਲੀਸਟ ਹੁਣ ਇਹ ਡਰ ਤਾਂ ਹੈ ਕਿ ਸਭ ਲੋਗ ਆਵਾਜ਼ ਉਠਾਏਂਗੇ। ਲੇਕਿਨ ਇਹਦਾ ਦੂਸਰਾ ਸਾਈਡ ਇਫੈਕਟ ਇਹ ਵੀ ਹੈ ਕਿ ਮੈਂ, you won't believe it, ਤਕਰੀਬਨ ਹਰ ਪਰਸਨ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦੀ ਹਾਂ as towards my child.
ਹਾਂ।
ਜੈਸੇ ਅਸੀਂ ਕਿਤੇ ਬਾਹਰ ਗਏ, ਜੇ ਕੋਈ ਪਰਸਨ ਆ ਕੇ ਉਹਦੇ ਨਾਲ ਗੱਲ ਕਰਨ ਲੱਗ ਗਿਆ ਨਾ, I don't like it. ਤਾਂ ਇਹ it is common to all parents. ਮੈਂ
ਅੱਛਾ, ਇੰਝ ਤਰੀਕਾ ਗਗਨ ਕਿ ਕੁਛ ਜੇ ਇਹ ਚੀਜ਼ਾਂ ਸਮਾਜ ਦੇ ਵਿੱਚ ਆਈਆਂ ਤੇ ਉਹ ਜਿਹੜੇ ਪੇਰੈਂਟਸ ਨੇ, ਜਿਹੜੇ ਇਸ ਵੇਲੇ ਪੈਰੈਂਟਿੰਗ ਕਰ ਰਹੇ ਨੇ, ਜਿਹੜੇ 50s ਦੇ ਕਹ ਲਓ ਕਿ 40 ਇਸ ਏਜ ਦੇ ਵਿੱਚ ਜਾ ਰਹੇ ਨੇ, ਜਿਹੜੇ 80s ਦੇ ਬੋਰਨ ਨੇ, ਕਿ ਉਹਨਾਂ ਨੇ ਖੁਦ ਆਪ ਹੰਢਾਈਆਂ ਹੋਣ ਤੇ ਉਹ ਚਾਹੁੰਦੇ ਹੋਣ ਕਿ ਮੇਰੇ ਬੱਚਿਆਂ ਨਾਲ ਨਾ ਇੰਝ ਹੋਵੇ।
ਹਾਂਜੀ ਮੈਮ, ਇਹ ਵੀ ਗੱਲ ਹੈ।
ਹਾਂ, ਕੁਝ ਪਰਸਨਲ ਐਕਸਪੀਰੀਐਂਸਸ ਹੁੰਦੇ ਨੇ, ਪਰਸਨਲ ਫੀਅਰਸ ਹੁੰਦੇ ਨੇ ਜਿਹੜੇ ਤੁਹਾਡੇ ਅੰਦਰ ਪੈਦਾ ਹੋਏ ਨੇ, ਤੁਸੀਂ ਉਸ ਵੇਲੇ ਬੋਲ ਨਹੀਂ ਸਕੇ, ਬਟ ਤੁਸੀਂ ਚਾਹੁੰਦੇ ਹੋ ਕਿ ਮੈਂ ਆਪਣੇ ਬੱਚਿਆਂ ਨਾਲ ਨਾ ਕਰਾਂ। ਜਿਵੇਂ ਹੁਣ ਮੈਂ ਕਹਿੰਦੀ ਹਾਂ ਕਿ ਮੇਰੀ ਬੇਟੀ ਹੈ, ਛੋਟੀ ਹੁੰਦੀ ਸੀ, ਆਪਣੇ ਗੁਆਂਢੀਆਂ ਦੇ ਘਰੋਂ ਉਸੇ ਏਜ ਦੇ ਬੱਚੇ, ਉਹਨਾਂ ਦੇ ਨਾਲ ਉਹਨੇ ਖੇਡਣਾ, ਆਰਟ ਵੀ ਕਰ ਲੈਣਾ, ਕਢਾਈ ਸ਼ੜਾਈ ਵੀ ਕਰਨੀ ਸਿੱਖ ਲੈਂਦੀ ਸੀ, ਦੂਜਿਆਂ ਨੂੰ ਵੀ ਸਿਖਾ ਦਿੰਦੀ ਸੀ, ਪਰ ਉਹਨੇ ਕਦੇ ਸ਼ਿਕਾਇਤ ਨਹੀਂ ਕੀਤੀ ਆ ਕੇ, ਰਾਈਟ?
ਹਾਂਜੀ।
ਬਟ ਮੈਨੂੰ ਲੱਗਦਾ ਜਿਵੇਂ ਹੁਣ ਦੇ ਅਸੀਂ ਦੇਖਦੇ ਹਾਂ ਤੇ ਅਸੀਂ ਆਪਣੇ ਪਰਸਨਲ ਫੀਅਰਸ ਜਿਹੜੇ ਹੁੰਦੇ ਆ ਜਾਂ ਪਰਸਨਲ ਸਾਡੇ ਨਾਲ ਜੋ ਵਾਪਰਿਆ ਹੁੰਦਾ, ਉਹ ਅਸੀਂ ਚਾਹੁੰਦੇ ਕਿ ਸਾਡੇ ਬੱਚਿਆਂ ਨਾਲ ਨਾ ਵਾਪਰੇ।
ਮੈਮ, ਮੈਂ ਤੁਹਾਨੂੰ ਇੱਕ ਸਿੰਪਲ ਐਗਜ਼ਾਮਪਲ ਦਿੰਦੀ ਹਾਂ ਨਾ।
ਹਾਂ।
ਜਦ I used to go to school, ਅਸੀਂ ਇੱਕ ਬੱਸ ਵਿੱਚ ਜਾਂਦੇ ਹੁੰਦੇ ਸੀਗੇ, which was a school bus.
ਹੂੰ
ਉਹਦੇ 'ਚ ਸਾਰੇ ਸਕੂਲ ਦੇ ਬੱਚੇ ਸੀਗੇ, ਹੈ ਨਾ? ਟੀਚਰ I don't remember ਕਿ ਕੋਈ ਪ੍ਰੈਜ਼ੈਂਟ ਸੀਗੇ ਕਿ ਨਹੀਂ।
ਹੂੰ
ਜਿਹੜਾ ਬੱਸ ਦਾ ਡਰਾਈਵਰ ਸੀਗਾ, ਉਹ ਰੋਜ਼ ਇੱਕ ਗਾਣਾ ਪਲੇ ਕਰਦਾ ਸੀਗਾ, ਜੋ ਮੈਨੂੰ ਬਹੁਤ ਸਾਲ ਬਾਅਦ ਸਮਝ ਆਇਆ ਕਿ it was not appropriate for children.
okay, ਹਾਂ
ਮਤਲਬ ਮੈਂ ਉਹਦੇ ਵਰਡਸ ਵੀ ਨਹੀਂ ਬੋਲ ਸਕਦੀ ਹਾਂ ਔਨ ਕੈਮਰਾ, ਬਟ ਉਹ ਰੋਜ਼ ਸਵੇਰੇ ਫੁੱਲ ਵੋਲਿਊਮ ਪਰ ਉਹ ਗਾਣਾ ਟੇਪ ਰਿਕਾਰਡਰ ਪਰ ਲਗਾ ਕੇ ਸਾਰੇ ਬੱਚਿਆਂ ਨੂੰ ਸਕੂਲ ਲੈ ਕੇ ਜਾਂਦਾ ਥਾ, ਔਰ ਉਹ ਗਾਣੇ ਦੇ ਵਰਡਸ ਔਰ ਮੀਨਿੰਗਸ ਇੰਨੇ ਵਾਹੀਆਤ ਹੁੰਦੇ ਸੀਗੇ।
ਹਾਂ ਹਾਂ
ਬਟ ਇਹ ਚੀਜ਼ ਉਸ ਟਾਈਮ ਨੋਬਡੀ ਡਿਸਕਸਡ।
ਹਾਂ
ਮੈਂ ਵੀ ਕਦੇ ਘਰ ਜਾ ਕੇ ਆਪਣੀ ਮਦਰ ਨੂੰ ਨਹੀਂ ਕਿਹਾ ਹੋਣਾ ਕਿ ਉਹ ਇਹ ਗਾਣਾ ਪਲੇ ਕਰਦਾ, ਕਿਉਂਕਿ ਤੁਹਾਨੂੰ ਸਮਝ।
ਹਾਂ ਹਾਂ। ਮਾੜਾ ਇਹ ਸ਼ਿਕਾਇਤ ਜ਼ਰੂਰ ਬੱਚੇ ਲਾ ਦਿੰਦੇ ਸੀ ਕਿ ਮੈਨੂੰ ਉਹਨੇ ਸੀਟ ਤੋਂ ਉਤਾਰ ਦਿੱਤਾ, ਮੇਰੇ ਨਾਲ ਦੇ ਨੇ ਮੈਨੂੰ ਇੰਝ ਕੀਤਾ, ਬਟ ਇਹ ਉੱਥੇ ਕੀ ਬਿਹੇਵੀਅਰ ਹੋ ਰਿਹਾ ਉਹ ਨਹੀਂ ਸੀ ਪਤਾ ਲੱਗਦਾ।
ਹਾਂ, ਹਾਂਜੀ।
That's good, that's good.
ਔਰ ਉਹ Driver ਦੇਖੋ, ਉਹ ਬੱਚਿਆਂ ਨੂੰ ਸਕੂਲ ਲੈ ਕੇ ਜਾ ਰਿਹਾ ਹੈ, ਬਟ ਉਹ ਗਾਣਾ ਐਸਾ ਪਲੇ ਕਰ ਰਿਹਾ ਤਾਂ ਉਹਦੇ ਮਾਈਂਡ ਕੇ ਲਾਈਕ ਕਿਸ ਡਾਇਰੈਕਸ਼ਨ, ਹਾਂ, ਕਿਸ ਡਾਇਰੈਕਸ਼ਨ ਵਿੱਚ ਚੱਲ ਰਿਹਾ ਹੈ।
ਕਰੋ ਉਹਦੇ ਚ ਕੀ ਰਿੱਝ ਰਿਹਾ। ਹਾਂ, ਬਿਲਕੁਲ।
ਬਟ ਅੱਜ ਇਹ ਨਹੀਂ ਹੋਏਗਾ।
ਹਾਂ,
Today no parent is going to tolerate ਕਿ ਐਸਾ ਕੋਈ ਗਾਣਾ ਵੱਜ ਰਿਹਾ ਹੈ ਔਰ ਡਰਾਈਵਰ ਲੈ ਕੇ ਜਾ ਰਿਹਾ ਹੈ ਨਾ।
ਸੋ ਆਪਾਂ ਕਹਿ ਸਕਦੇ ਹਾਂ ਕਿ ਵੱਧਦੇ ਸਮੇਂ ਦੇ ਨਾਲ ਸਮੇਂ ਦੇ ਵਿੱਚ ਜਿਹੜੀ ਇੱਕ ਅਵੇਅਰਨੈਸ ਹੋਈ ਲੋਕਾਂ ਨੂੰ ਆਪਣੇ ਪਰਸਨਲ ਐਕਸਪੀਰੀਅੰਸ ਤੋਂ, ਪਲੱਸ ਇੱਕ ਥੋੜੀ ਕੀ ਹੁੰਦਾ ਨਾ ਕਿ ਅਵੇਅਰਨੈਸ ਹੋ ਗਈ, ਪਲੱਸ ਲੋਕੀ ਬੋਲਣ ਲੱਗ ਗਏ, ਜਿਹਦੇ ਕਰਕੇ ਮਾਪੇ ਵੀ ਸੁਚੇਤ ਹੋ ਗਏ ਤੇ ਕੁਛ ਇੱਕ ਬੰਦਸ਼ਾਂ ਬੱਚਿਆਂ ਦੇ ਉੱਪਰ ਲੱਗ ਗਈਆਂ, ਬੇਸ਼ੱਕ ਅਣਚਾਹੇ ਜਾਂ ਚਾਹੇ। ਤੇ ਮੈਨੂੰ ਲੱਗਦਾ ਕਿ ਕੁਛ ਸੋਸ਼ਲ ਨੋਰਮਸ ਵੀ ਚੇਂਜ ਇਸੇ ਕਰਕੇ ਹੀ ਹੋ ਗਏ ਕਿ ਜਿਵੇਂ ਸੈਕਸੁਅਲ ਅਬਿਊਜ਼ ਨੂੰ ਮੈਂ ਅਕਸਰ ਲੈਂਦੀ ਹੁੰਦੀ ਹਾਂ, ਜਿਹੜੀ ਕਿ ਬਹੁਤ ਜ਼ਿਆਦਾ ਇੱਕ ਭੈੜਾ ਵਰਤਾਰਾ ਹੈ, ਵਾਪਰਦਾ ਰਿਹਾ ਬੱਚਿਆਂ ਦੇ ਨਾਲ, ਬਟ ਉਹ ਕਦੇ ਸਾਰੀ ਜ਼ਿੰਦਗੀ ਬੋਲੇ ਨਹੀਂ।
ਬੋਲੇ ਨਹੀਂ।
ਪਰ ਜਦੋਂ ਉਹ ਮਾਪੇ ਬਣੇ ਨੇ ਤਾਂ ਉਸ ਵੇਲੇ ਤੱਕ ਇਹ ਚੀਜ਼ਾਂ ਆਉਣ ਲੱਗ ਗਈਆਂ ਤੇ ਉਹਨਾਂ ਨੂੰ ਲੱਗਾ ਕਿ ਮੇਰੇ ਬੱਚਿਆਂ ਦੇ ਨਾਲ ਇਹ ਚੀਜ਼ ਨਾ ਵਾਪਰੇ।
ਮੇਬੀ ਅਸੀਂ ਇਸ ਲਈ ਵੀ ਥੋੜਾ ਜ਼ਿਆਦਾ ਡਰਦੇ ਹਾਂ because ਤੁਸੀਂ ਕਿਤੇ ਨਾ ਕਿਤੇ you have faced ਜਾਂ you have heard somebody ਜਿਹਦੇ ਨਾਲ ਕੁਝ ਹੋਇਆ ਹੈ ਔਰ ਉਹ ਹੁਣ ਜਾ ਕੇ ਬਾਹਰ ਨਿਕਲਿਆ ਹੈ।
ਬਿਲਕੁਲ। ਮੈਂ ਹੁਣ ਇੱਕ ਥੋੜੀ ਜਿਹੀ ਹੋਰ ਨਵੀਂ ਗੱਲ ਇਹਦੇ ਚ ਐਡ ਕਰਨ ਲੱਗੀ ਹਾਂ ਕਿ ਜਿਹੜੇ ਸਾਡੇ ਉਸ ਏਜ ਦੇ ਬੱਚੇ ਸੀ, 80s ਵਾਲੇ, ਮੈਂ ਆਪਣੇ ਬੱਚਿਆਂ ਦੀ ਗੱਲ ਕਰਦੀ ਹਾਂ, ਮੇਰੇ ਵਰਗਿਆਂ ਦੇ ਜਿਹੜੇ ਬੱਚੇ ਸੀਗੇ, ਉਹ ਬੱਚੇ ਜਿਹੜੇ ਸੀ ਉਹਨਾਂ ਸਕਰੀਨ ਟਾਈਮ ਬਿਲਕੁਲ ਨਹੀਂ ਸੀ, ਫੋਨ ਤਾਂ ਹੈ ਹੀ ਨਹੀਂ ਸੀ। ਜੇ ਆਏ ਵੀ ਜਦੋਂ ਜਦੋਂ ਸਾਡੇ ਘਰਾਂ 'ਚ ਲੱਗੇ ਨੇ ਤਾਂ ਉਹ ਜਿਹੜੇ ਆਪਣੇ ਲੈਂਡਲਾਈਨ ਫੋਨ ਹੁੰਦਾ ਸੀਗਾ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੁਣਨ ਦੀ ਆਗਿਆ ਵੀ ਨਹੀਂ ਸੀ ਅਸੀਂ ਦਿੰਦੇ। ਜੇ ਕਿਸੇ ਉਹਦੇ ਕੋਲ ਫੋਨ ਆਉਣਾ, ਕਿੱਥੋਂ ਆਇਆ, ਕਿਹਦਾ ਫੋਨ ਆਇਆ, ਹਨਾ, ਇਹ ਹੁੰਦਾ ਸੀ ਵੀ ਰਿਸ਼ਤੇਦਾਰਾਂ ਦੇ ਫੋਨ ਆਣੇ ਨੇ ਤੇ ਉਹ ਅਸੀਂ ਵੀ ਸੁਣਨੇ ਨੇ। ਹੁਣ ਜਿਹੜਾ ਬੱਚੇ ਆ ਇਹ ਸਮਾਰਟਫੋਨ ਦੇ ਨਾਲ ਜੰਮੇ ਨੇ। ਉਸ ਵੇਲੇ ਨਾ ਤਾਂ ਕੰਪਿਊਟਰ ਹੁੰਦਾ ਸੀਗਾ, ਬੱਚੇ ਉਸ ਵੇਲੇ ਵੀ ਨੌਲੇਜ ਲੈਂਦੇ ਸੀ, ਇਨਫੋਰਮੇਸ਼ਨ ਵੀ ਲੈਂਦੇ ਸੀ। ਉਹਨਾਂ ਨੂੰ ਇਨਫੋਰਮੇਸ਼ਨ ਲੈਣ ਵਾਸਤੇ ਮਿਹਨਤ ਕਰਨੀ ਪੈਂਦੀ ਸੀ, ਉਹ ਇਨਫੋਰਮੇਸ਼ਨ ਵੀ ਸਸਟੇਨਿੰਗ ਹੁੰਦੀ ਸੀ, ਬੱਚਿਆਂ ਨੂੰ ਕ੍ਰਿਟੀਕਲ ਥਿੰਕਿੰਗ ਵੱਧਦੀ ਸੀ, ਬੱਚੇ ਜਿਹੜੇ ਸੀਗੇ ਉਹ ਥੋੜ੍ਹਾ ਜਿਹਾ ਖੋਜੀ ਪ੍ਰਵਿਰਤੀ ਜਿਹੜੀ ਹੈ ਰਿਸਰਚ ਦੀ ਉਹ ਕਰਦੇ ਸੀ। ਅੱਜ ਦੇ ਜਿਹੜਾ ਯੁੱਗ ਹੈ ਉਹਦੇ ਵਿੱਚ ਬੱਚਾ ਸਮਾਰਟਫੋਨ ਤੋਂ, ਮੈਂ ਥੋੜ੍ਹੇ ਦਿਨਾਂ ਦੀ ਗੱਲ ਹੈ, ਅਸੀਂ ਇੱਕ ਬਰਥਡੇ ਪਾਰਟੀ 'ਤੇ ਗਏ ਤਾਂ ਗੁਰਦੁਆਰੇ ਦੇ ਵਿੱਚ ਬਰਥਡੇ ਪਾਰਟੀ ਸੀ, ਉਹਦੀ ਬੱਚੇ ਦਾ ਪਾਠ ਸੀਗਾ। ਪਾਠ ਤੋਂ ਬਾਅਦ ਮੈਂ ਕਿਹਾ ਵੀ ਉਹ ਬੱਚਾ ਕਿੱਥੇ ਹੈ, ਤੇ ਲੰਗਰ ਹਾਲ ਦੇ ਵਿੱਚ ਵੇਖਿਆ ਤੇ ਉਹ ਕਹਿੰਦੇ ਜੇ ਫੋਨ ਦੇ ਕੇ ਬਿਠਾਇਆ ਹੈ, ਦੂਜਾ ਬਰਥਡੇ ਸੀ ਉਹਦਾ, ਤੇ ਕਹਿੰਦੇ ਤੂੰ ਉਸ ਤਰ੍ਹਾਂ ਬਹਿੰਦਾ ਨਹੀਂ ਹੈ, ਨਹੀਂ ਤਾਂ ਨਾ ਬੜਾ ਤੰਗ ਕਰਦਾ, ਤੇ ਉਹ ਪੂਰਾ ਟਾਈਮ ਫੋਨ ਵੇਖ ਰਿਹਾ ਸੀਗਾ।
2 ਇਅਰਸ ਪਰ।
2 ਇਅਰਸ ਓਲਡ, ਮਤਲਬ ਉਹਦਾ ਦੂਜਾ ਬਰਥਡੇ ਸੀਗਾ, ਰਾਈਟ? ਸੋ ਉਹ ਬੱਚੇ ਨੂੰ ਉਹਦੀ ਮਾਂ ਨੇ ਬੜੇ ਪੂਰਾ ਸ਼ਾਨ ਦੇ ਨਾਲ ਦੱਸਿਆ, ਦੇਖੋ ਜੀ ਫੋਨ ਤੋਂ ਬਿਨਾਂ ਤਾਂ ਬਹਿੰਦਾ ਨਹੀਂ ਆਂਟੀ, ਤੇ ਆਹ ਬੈਠਾ ਜੀ। ਸੋ ਉਹਦੇ 'ਚ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਬੱਚਾ ਛੋਟੇ ਹੁੰਦਿਆਂ ਤੋਂ ਲੈ ਕੇ ਫੋਨ ਤੋਂ ਈਜ਼ੀਲੀ ਐਕਸੈਸਿਬਲ ਇਨਫੋਰਮੇਸ਼ਨ ਹੈ, ਤਾਂ ਉਹਦੇ ਵਿੱਚ ਕੀ ਕ੍ਰਿਟੀਕਲ ਥਿੰਕਿੰਗ ਜਾਂ ਕੋਈ ਰਿਸਰਚ ਕਰਨ ਦੀ ਚੀਜ਼ ਜਿਹੜੀ ਹੈ ਉਹ ਪੈਦਾ ਹੋਵੇਗੀ ਜਾਂ ਕੋਈ ਨੁਕਸਾਨ ਵੀ ਹੋ ਰਿਹਾ ਇਹਦਾ?
ਮੈਮ, ਫੋਨ ਔਰ ਟੀਵੀ ਹੈ ਨਾ, ਜਦ ਵੀ ਬੱਚਾ ਦੇਖ ਰਿਹਾ ਹੈ, it is only passive information. ਤੁਸੀਂ ਸਿਰਫ ਰਿਸੀਵ ਕਰ ਰਹੇ ਹੋ।
ਮਤਲਬ ਇਹ ਮੈਨੂੰ ਲੱਗਦਾ ਕਿ ਇਹ ਇੱਕ ਨੈਗੇਟਿਵ ਪੁਆਇੰਟ ਨਹੀਂ ਆ ਜਾਂਦਾ ਇਸ ਯੁੱਗ ਦਾ, ਜਿਹਦੇ 'ਚ ਟੈਕਨੋਲੋਜੀ, ਜਿਹਦੇ 'ਚ ਇਨਫੋਰਮੇਸ਼ਨ, ਗੂਗਲ, ਮਿੰਟੋ ਮਿੰਟ ਠੀਕ ਹੈ ਮਿਲ ਜਾਂਦੀ ਨੌਲੇਜ। ਮੈਨੂੰ ਪਤਾ ਮੇਰਾ ਪੋਤਰਾ ਵੀ ਇੰਝ ਇੰਝ ਕਰਦਾ, ਲੱਭ ਲੈਂਦਾ ਚੀਜ਼ਾਂ, ਬਟ ਉਹਦੇ ਬਾਰੇ ਤੁਸੀਂ ਦੱਸੋ, ਤੁਸੀਂ ਤੇ ਜ਼ਿਆਦਾ ਮਾਡਰਨ ਹੋ ਮੇਰੇ ਨਾਲੋਂ, ਮੈਂ ਤਾਂ ਬਹੁਤ ਪਿੱਛੇ ਹਾਂ ਤੁਹਾਡੇ ਨਾਲ ਇਹਦੇ ਬਾਰੇ।
ਮੈਮ, ਬੱਚਾ ਜਦ ਵੀ ਸਕਰੀਨ ਦੇਖ ਰਿਹਾ ਹੈ ਨਾ, ਚਾਹੇ ਉਹ ਟੀਵੀ ਹੈ ਜਾਂ ਫੋਨ ਹੈ, they are only receiving passively. ਉਹਨਾਂ ਦੀ ਆਪਣੀ ਥਿੰਕਿੰਗ ਜੋ ਹੈ ਉਹ ਸਾਈਡ ਪਰ ਹੁੰਦੀ ਹੈ। They don't think at that time, they are only receiving, receiving. ਕਈ ਵਾਰ you will see ਕਿ ਬੱਚੇ dull, they don't know how to, dull ਹੋ ਜਾਂਦੇ ਹੈ, they don't know how to behave in society.
ਇਹ ਵੀ ਸਾਡੇ ਜਨਰੇਸ਼ਨ ਪਰ ਇਹ ਪ੍ਰੈਸ਼ਰ ਹੈ ਹੁਣ ਐਜ਼ ਪੇਰੈਂਟਸ ਕਿ ਅਸੀਂ ਇਹ ਸਕਰੀਨ ਟਾਈਮ ਲਿਮਿਟ ਕਰਨਾ ਹੈ, ਅਸੀਂ ਬੱਚੇ ਨੂੰ ਫੋਨ ਨਹੀਂ ਦੇਣਾ। I am under a lot of pressure. ਮੇਰਾ ਬੱਚਾ ਦੱਸਦਾ ਕਿ ਕਲਾਸ ਵਿੱਚ ਹਰ ਬੱਚੇ ਕੋਲ ਫੋਨ ਹੈ। ਤਾਂ ਆਈ ਸੇ ਕਿ ਉਹ ਬੱਚੇ ਕੀ ਮਦਰ ਡਿਫਰੈਂਟ ਹੈ, ਮੇਰੇ ਘਰ ਦੇ ਰੂਲਸ ਡਿਫਰੈਂਟ ਹੈ, ਮੇਰੇ ਘਰ ਵਿੱਚ ਮੇਰੇ ਰੂਲਸ ਚੱਲਣਗੇ ਔਰ ਮੇਰੇ ਰੂਲਸ ਵਿੱਚ ਤੁਹਾਨੂੰ ਹਾਲੇ ਫੋਨ ਨਹੀਂ ਮਿਲ ਰਿਹਾ ਹੈ ਨਾ। ਅਗੇਨ ਸਾਡੇ ਪਰ ਪ੍ਰੈਸ਼ਰ ਹੈ ਕਿ ਅਸੀਂ ਇਸ ਚੀਜ਼ ਨੂੰ ਲਿਮਿਟ ਕਰੀਏ ਜਾਂ ਇਸ ਚੀਜ਼ ਤੇ ਬੱਚੇ ਨੂੰ ਬਚਾ ਕੇ ਰੱਖੀਏ। ਸੋ ਦ 50s ਔਰ 40s ਦੀ ਜਨਰੇਸ਼ਨ ਅਲੋਂਗ ਇਹ ਪੈਰੈਂਟਿੰਗ ਇੰਨੀ ਡਿਫਿਕਲਟ ਹੋ ਗਈ ਹੈ ਇਸ ਟਾਈਮ ਵਿੱਚ। ਤੁਸੀਂ ਨਾ ਬੱਚੇ ਨੂੰ ਡਾਂਟ ਸਕਦੇ ਹੋ, ਤੁਸੀਂ ਬੱਚੇ ਨੂੰ ਸਕਰੀਨ ਤੇ ਵੀ ਪ੍ਰੋਟੈਕਟ ਕਰਨਾ ਹੈ। ਕੈਸੇ ਪ੍ਰੋਟੈਕਟ ਕਰੋਗੇ ਮੈਮ? ਹਰ ਜਗ੍ਹਾ ਸਕਰੀਨਸ ਹੈ, ਸਕੂਲ ਵਿੱਚ ਵੀ ਸਕਰੀਨ ਹੈ। ਬਹੁਤ ਐਫਰਟ ਲਗਾ ਕੇ you have to control the screen time.
ਬਿਲਕੁਲ। ਗਗਨ, ਇੱਕ ਗੱਲ ਹੋਰ, ਜਿਵੇਂ ਹੈਗੀ ਹੈ ਨਾ ਵੀ ਬੱਚੇ ਜਿਹੜੇ ਆ ਪਹਿਲੋਂ ਚੈਲੰਜ ਫੇਸ ਕਰਦੇ ਸੀ ਖੁਦ, ਅੱਜ ਕੱਲ੍ਹ ਪੈਰੈਂਟਸ ਉਹਨਾਂ ਦੇ ਨਾਲ ਹੀ ਹਰ ਵੇਲੇ ਹੁੰਦੇ ਨੇ, ਇਹਨੂੰ ਕਿਤੇ ਕੋਈ ਮੁਸ਼ਕਲ ਨਾ ਆ ਜਾਵੇ ਮੇਰੇ ਬੱਚੇ ਨੂੰ, ਹੈ ਨਾ?
ਮੈਮ, ਬਹੁਤ ਸਪੂਨ ਫੀਡਿੰਗ ਔਰ ਬਹੁਤ ਹੀ ਪਲੈਟਰ ਪਰ ਐਵਰੀਥਿੰਗ ਹੈ ਨਾ, ਸਭ ਕੁਝ ਅਸੀਂ ਬੱਚੇ ਨੂੰ ਦੇ ਰਹੇ ਹਾਂ। ਬਟ ਜੋ ਤੁਸੀਂ ਹੁਣ ਐਨਵਾਇਰਮੈਂਟ ਹੈ ਨਾ, you will adapt to that. ਹੁਣ ਇਹਦਾ ਕੀ ਆਪਸ਼ਨ ਹੈ? ਮੈਂ ਤੁਹਾਨੂੰ ਇੱਕ ਇੰਸਟੈਂਸ ਦੱਸਦੀ। ਅੱਜ today morning I was talking to somebody ਜੋ ਇੱਕ ਡਿਫਰੈਂਟ ਨੈਸ਼ਨੈਲਿਟੀ ਦੀ ਲੜਕੀ ਹੈ, 18 ਇਅਰਸ ਦੀ। ਉਹ ਪਿਛਲੇ 4 ਸਾਲ ਤੇ ਨੌਕਰੀ ਕਰ ਰਹੀ ਸੀਗੀ, ਹੈ ਨਾ, ਮਤਲਬ she started working at 14 years. ਜਦ ਅਸੀਂ ਗੱਲ ਕਰਨ ਲੱਗੇ, ਉਹਦੇ 'ਚ ਗੱਲਬਾਤ ਨਿਕਲ ਕੇ ਆਈ ਕਿ ਉਹਦੇ ਪੇਰੈਂਟਸ ਜਾਂ ਉਹਦੀ mother was not going to pay anything for her, neither ਉਹਦਾ ਰੈਂਟ, ਨਾਈਦਰ ਉਹਦਾ ਫੋਨ ਬਿੱਲ, ਨਾਈਦਰ ਉਹਦੇ ਕਾਲਜ ਫੀਸ, ਕੁਝ ਵੀ ਨਹੀਂ। ਉਹ ਬੱਚੇ ਨੇ ਆਪਣੇ ਆਪ ਸਾਰਾ ਕੁਝ ਆਪ ਕਰਨਾ ਹੈ, ਹੈ ਨਾ, at this young age also. On the other hand, ਸਾਡੀ ਕਲਚਰ ਸਪੈਸ਼ਲੀ ਐਸੇ ਹੈ ਕਿ ਅਸੀਂ ਬੱਚੇ ਨੂੰ ਸਾਰਾ ਕੁਝ ਬਣਾ ਬਣਾਇਆ ਦੇ ਰਹੇ ਹਾਂ ਨਾ, ਵੀ ਪੇ ਦ ਫੀਸ, ਅਸੀਂ ਉਹਦੇ ਸਾਰੇ ਲੁੱਕ ਆਫਟਰ ਕਰਦੇ ਹਾਂ। ਕਿਤੇ ਨਾ ਕਿਤੇ ਬੱਚੇ ਬਹੁਤ ਸੌਫਟ ਹੋ ਰਹੇ ਹੈ, ਬਹੁਤ ਹੀ ਸੋਹਲ ਇੱਕ ਵਰਡ ਹੈ, ਸੋਹਲ ਬਣ ਰਹੇ ਹੈ ਨਾ।
ਸੋਹਲ।
ਤੇ I don't know ਇਹ ਜਨਰੇਸ਼ਨ ਅੱਗੇ ਜਾ ਕੇ ਕੀ ਕਰੇਗੀ, ਇਹ ਦੇਖਣੇ ਵਾਲੀ ਬਾਤ ਹੈ।
ਗਗਨ, ਆਪਾਂ ਇੱਕ ਇਹ ਵੀ ਗੱਲ ਕਰ ਸਕਦੇ ਹਾਂ ਕਿ ਕੀ ਇਹ ਸਾਡੀ ਆਪਣੀ ਕਮਿਊਨਿਟੀ ਦੇ ਵਿੱਚ, ਸਾਊਥ ਏਸ਼ੀਅਨਸ ਦੇ ਵਿੱਚ ਇਹ ਟ੍ਰੈਂਡ ਆ ਕਿ ਕਿਉਂਕਿ ਹੁਣ ਅਸੀਂ ਕੈਨੇਡਾ 'ਚ ਰਹਿੰਦੇ ਹਾਂ ਤੇ ਸਾਡਾ ਕਈ ਵਾਰੀ ਜੀ ਕਰ ਪੈਂਦਾ ਅਸੀਂ ਕੰਪੇਅਰ ਕਰੀਏ ਕਿ ਕੀ ਦੂਜੀਆਂ ਕਮਿਊਨਿਟੀਜ਼ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੀ ਇਹ ਚੀਜ਼ ਹੈਗੀ ਹੈ ਕਿ ਬੱਚਿਆਂ ਨੂੰ ਇੰਨੇ ਸੋਹਲ ਹੀ ਬਣਾ ਕੇ ਰੱਖਣਾ?
ਏਸ਼ੀਅਨ ਕਮਿਊਨਿਟੀਜ਼ ਵਿੱਚ ਜਨਰਲੀ ਇਹ ਫੈਮਿਲੀ ਕਲਚਰ ਹੁੰਦਾ ਹੈ। ਬਹੁਤ ਸਾਰੇ ਔਰ ਨੈਸ਼ਨੈਲਿਟੀਜ਼ ਵਿੱਚ ਵੀ ਹੁੰਦਾ ਮੈਮ, ਜਿੱਥੇ ਬੱਚਿਆਂ ਦੀ ਅਰੇਂਜ ਮੈਰਿਜ ਹੋ ਰਹੀ ਹੈ, ਬੱਚਿਆਂ ਨੂੰ ਸਾਰਾ ਕੁਝ ਜੈਸੇ ਗ੍ਰੀਸ ਕਲਚਰ ਵਿੱਚ ਵੀ ਇਹੀ ਹੈ ਕਿ ਬੱਚੇ ਨੂੰ ਸਾਰਾ ਕੁਝ ਲੁੱਕ ਆਫਟਰ ਕਰ ਰਹੇ ਹੈ, ਬਿਜ਼ਨਸ ਵਿੱਚ ਵੀ ਉਹਨੂੰ ਕਰ ਰਹੇ ਹੈ। This is a culture thing, ਹੈ ਨਾ? ਬਟ ਇੰਨਾ ਵੀ ਨਹੀਂ ਵੀ should do ਕਿ ਬੱਚਾ ਕੁਝ ਆਪਣੇ ਆਪ ਇੰਡੀਪੈਂਡੈਂਟਲੀ ਕਰਨ ਜੋਗਾ ਹੀ ਨਾ ਰਹੇ। ਕਿਤੇ ਨਾ ਕਿਤੇ we have to have a ਇਹਨੂੰ ਇੱਕ ਦੇਖਣੇ ਦੀ ਲੋੜ ਹੈ ਕਿ are we doing too much?
ਕਿ ਸਾਰਾ ਕੁਝ ਹੀ ਅਸੀਂ ਬਣਾ ਬਣਾਇਆ ਦੇ ਰਹੇ, ਤਾਂ ਬੱਚੇ ਨੇ ਸਟਰਗਲ ਕਿਸ ਚੀਜ਼ ਲਈ ਕਰਨੀ ਹੈ, ਨਾ?
ਮੈਨੂੰ ਨਾ ਇੱਕ ਆਪਣੇ ਬੱਚੇ ਦੀ ਇੱਕ ਛੋਟੀ ਜਿਹੀ ਗੱਲ ਚੇਤੇ ਆਈ, ਉਹ ਵੀ 80s born ਵਾਲਾ। ਤੇ ਇੱਕ ਵਾਰੀ ਨਾ 88 ਦੇ ਵਿੱਚ ਬੜੇ ਹੜ੍ਹ ਆਏ ਸੀਗੇ ਸਾਡੇ, ਉਸ ਵੇਲੇ ਲੁਧਿਆਣੇ ਅਸੀਂ ਰਹਿੰਦੇ ਸੀ। ਤਾਂ ਇਹਨਾਂ ਨਿਆਣੇ ਪਾਣੀ ਦੇ ਵਿੱਚ ਖੇਡਣ ਵੜ ਗਏ ਤੇ ਚਲੋ ਠੀਕ ਆ, ਖੇਡਦੇ ਖੇਡਦੇ ਤਾਂ ਇਹਦੇ ਨਾ ਪੈਰ 'ਚ ਕਿਤੇ ਕੁਝ ਕੱਚ ਵੱਜ ਗਿਆ ਤੇ ਇਹ ਨਾ ਅੰਦਰ ਆ ਕੇ ਤੇ ਪਰਦੇ ਦੇ ਪਿੱਛੇ ਲੁੱਕ ਗਏ। ਮੈਂ ਕਿਹਾ ਵੀ ਬੇਟੇ, ਕਿੱਥੇ ਆ ਵੀਰਾ ਤੇਰਾ, ਨਜ਼ਰ ਨਹੀਂ ਆਉਂਦਾ? ਨਜ਼ਰ ਨਹੀਂ ਆਇਆ, ਲੱਭਿਆ, ਹਾਏ ਰੱਬਾ, ਕਿੱਥੇ ਗਿਆ? ਜਾ ਵੇਖਿਆ ਪਿੱਛੇ। ਮੈਂ ਕਿਹਾ, ਕੀ ਗੱਲ ਬੱਚੇ, ਤੂੰ ਲੁਕਿਆ? ਤੇ ਵੇਖਿਆ ਪੈਰ ਦੇ ਵਿੱਚੋਂ ਖੂਨ ਵਗੀ ਜਾ ਰਿਹਾ। ਆਂਡੇ ਟੋਲਰੇਟ ਕਰ ਰਿਹਾ, ਨਾ ਰੋ ਰਿਹਾ ਨਾ ਕੁਛ ਹੋ ਰਿਹਾ। ਤੇ ਮੈਂ ਕਿਹਾ, ਕੋਈ ਗੱਲ ਨਹੀਂ, ਲੈ ਮੈਂ ਫਟਾਫਟ ਚੱਲਿਆ ਤੇ ਉਹਦੇ ਉੱਤੇ ਥੋੜੀ ਮੈਡੀਸਨ ਲਾਈ, ਪੱਟੀ ਲਾਤੀ। ਤੇ ਮੈਂ ਕਿਹਾ, ਬੱਚੇ, ਤੂੰ ਇੰਜ ਕਿਉਂ? ਕਹਿੰਦਾ, ਮੈਂ ਸੋਚਿਆ ਮੰਮਾ ਚੱਲ ਕੋਈ ਨਾ, ਨੇ ਠੀਕ ਹੋ ਜਾਣਾ। ਸੋ ਇੰਜ ਦੀ ਪ੍ਰਵਿਰਤੀ। ਤੇ ਨਾ ਮੈਨੂੰ ਵੀ ਆਇਆ ਮੈਨੇ ਵੀ ਹਾਏ ਮੇਰੇ ਮੁੰਡੇ ਦਾ ਲਹੂ ਆ ਗਿਆ, ਮੈਂ ਹਸਪੀਟਲ ਜਾਵਾਂ, ਭੱਜੀ ਜਾਵਾਂ। ਮੈਂ ਕਿਹਾ ਕੋਈ ਨਹੀਂ, ਮੈਂ ਉਹਨੂੰ ਸੋਫਰਾਮਾਈਸਿਨ ਲਾਈ ਤੇ ਪੱਟੀ ਲਾਤੀ। ਮਤਲਬ that was type of life ਸੀਗੀ ਕਿ ਬੱਚੇ ਖੇਡ ਰਹੇ ਨੇ, ਵੱਜ ਗਿਆ, ਚਲ ਕੋਈ ਗੱਲ ਨਹੀਂ। ਇੱਥੇ ਤਾਂ ਹੁਣ ਆਪਣੇ ਇੱਥੇ ਇਹ ਵੀ ਹੈਗਾ ਕਿ ਅਸੀਂ 13 ਸਾਲ ਤੱਕ ਬੱਚੇ ਨੂੰ ਇਕੱਲਾ ਵੀ ਨਹੀਂ ਛੱਡ ਸਕਦੇ, ਹਨਾ? ਕਿ ਇਹ ਵੀ ਇੱਕ ਕਾਨੂੰਨ ਹੈ ਕਿ ਤੁਸੀਂ ਛੱਡਦੇ ਹੋ ਤੇ ਤੁਹਾਡੇ ਨਿਆਣੇ ਨੂੰ ਤਾਂ ਲੈ ਜਾਣਗੇ ਫੜ ਕੇ ਤੇ ਮੁੜ ਕੇ ਨਾ ਤੁਹਾਨੂੰ ਨਾ ਦੇਣਾ ਨਹੀਂ ਕਿ ਤੁਸੀਂ ਪੈਰੈਂਟਿੰਗ ਅੱਛੀ ਨਹੀਂ ਕਰ ਰਹੇ। ਸੋ ਇਹ ਵੀ ਗੁੱਡ ਹੈ ਕਿ ਕਿਸ ਢੰਗ ਦਾ ਹੈਗਾ, ਕਿ ਲੂਲੇ ਬਣਾਉਣੇ ਬੱਚੇ ਕਿ ਲੰਗੜੇ ਬਣਾਉਣੇ ਨੇ?
ਮੈਮ, ਇੱਕ ਵਰਡ ਹੈ ਜੋ ਇਸ ਜਨਰੇਸ਼ਨ ਦੇ ਨਾਲ ਐਸੋਸੀਏਟ ਹੋ ਰਹੀ ਹੈ, ਇੰਟਾਈਟਲਡ। ਇਹ ਵਾਲੀ ਜਨਰੇਸ਼ਨ ਇੰਨੀ ਇੰਟਾਈਟਲਡ ਫੀਲ ਕਰਦੀ ਹੈ। ਆਈ ਰੀਸੈਂਟਲੀ ਮੈਂ ਇੱਕ ਆਪਣੀ ਫਰੈਂਡ ਨਾਲ ਗੱਲ ਕਰ ਰਹੀ ਸੀਗੀ ਤਾਂ ਉਹਦੀ ਡਾਟਰ is only 11, ਪਰ ਉਹਦੇ ਕੋਲ ਫੋਨ ਹੈ, ਹਨਾ? ਬੱਚੇ ਕੋਲ ਫੋਨ ਹੈ। ਮੈਂ ਉਹਦੇ ਨਾਲ ਗੱਲ ਕਰ ਰਹੀ ਹਾਂ, I'm like, "Wow, you have a phone." "It is not an iPhone," ਮੈਨੂੰ ਕਹਿੰਦੀ ਹੈ।
ਹਾਂ, it's not iPhone, it's
I am like, "By God, you have a phone, but it is not an iPhone." ਮਤਲਬ ਤੁਸੀਂ ਇਹ ਕੰਪਲੇਨ ਕਰ ਰਹੇ ਹੋ at 11 years.
ਕਿ ਆਈਫੋਨ ਚਾਹੀਦਾ।
ਆਈਫੋਨ।
ਸੈਮਸੰਗ ਨਹੀਂ ਚਾਹੀਦਾ।
ਹਾਂ, ਤੁਸੀਂ ਆਈਫੋਨ ਕਰਨੇ ਲਈ ਕੀਤਾ ਕੀ ਹੈ to deserve a better phone, ਹੈ ਨਾ?
ਹਾਂ, ਨਹੀਂ, ਮੈਂ ਨਾ ਮੈਨੂੰ ਹਾਂ ਇਹ ਫੋਨ ਦੀ ਗੱਲ ਤੋਂ ਫਿਰ ਮੈਂ ਥੋੜਾ ਜਿਹਾ ਲੈਂਦੀ ਹਾਂ ਕਿ ਜਿਵੇਂ ਜਿਹੜੇ ਹੁਣ ਬੱਚੇ ਨੇ, ਜਿਵੇਂ ਮੈਂ ਆਪਣੇ ਘਰ 'ਚ ਦੇਖਦੀ ਹਾਂ ਕਿ ਬੱਚੇ ਸਕੂਲ ਜਾਂਦੇ ਨੇ, ਸਾਈਕਲ ਤੇ ਜਾ ਰਿਹਾ ਬੱਚਾ, ਹੈ ਨਾ? ਤੇ ਫਿਰ ਮਾਪਿਆਂ ਨੂੰ ਥੋੜੀ ਚਿੰਤਾ ਹੁੰਦੀ ਹੈ ਤੇ ਫੋਨ ਦਿੱਤਾ ਹੋਇਆ, ਬਟ ਉੱਥੇ ਉਹ ਕਰਦੇ ਨੇ ਕਿ ਉਹਨਾਂ ਦਾ ਲੋਕਰ ਰੂਮ ਹੁੰਦਾ ਤੇ ਉਹਦੇ 'ਚ ਉਹ ਆਪਣਾ ਫੋਨ ਜਾ ਕੇ ਰੱਖ ਦਿੰਦੇ ਨੇ, ਵਾਪਸੀ ਤੇ ਲੈ ਆਉਂਦੇ ਨੇ। ਸੋ ਮੈਨੂੰ ਲੱਗਦਾ ਕਿ ਜੇ ਇਹੋ ਜਿਹੀ ਚੀਜ਼ ਵਾਸਤੇ ਅਸੀਂ ਅੱਜ ਦੀ ਇੰਟਰਨੈਟ ਸਰਵਿਸਿਜ਼ ਜਾਂ ਅਸੀਂ ਕੋਈ ਚੀਜ਼ਾਂ ਯੂਜ਼ ਕਰਦੇ ਹਾਂ, ਇੰਝ ਜਿਵੇਂ ਹੁਣ ਲੈਪਟਾਪ ਵਗੈਰਾ ਨੇ, ਬੱਚਿਆਂ ਦੀ ਪੜ੍ਹਾਈ ਲੈਪਟਾਪ ਤੇ ਹੁੰਦੀ ਹੈ ਤੇ ਉਹਨਾਂ ਨੂੰ ਫਿਰ ਉਹ ਆਈਪੈਡ ਵਗੈਰਾ ਜਾਂ ਕੁਝ ਚੀਜ਼ ਜਿਹੜੀ ਫੈਸਿਲਿਟੀ ਦੇਣੀ ਹੋਈ ਪੈਂਦੀ ਹੈ। ਗੱਲ ਤਾਂ ਗਗਨ ਮੈਨੂੰ ਲੱਗਦਾ ਉਹ ਹੈਗੀ ਕਿ ਉਹਦਾ ਮਿਸਯੂਜ਼ ਕਿੰਨਾ ਹੁੰਦਾ ਹੈ।
ਹਾਂਜੀ, ਦੇਖੋ, ਤੁਸੀਂ ਹਮੇਸ਼ਾ ਆਪਣੇ ਬੱਚੇ ਪਰ ਨਜ਼ਰ ਨਹੀਂ ਰੱਖ ਸਕਦੇ, ਹੈ ਨਾ? ਤੁਹਾਡੀ ਵੀ ਆਪਣੀ ਲਾਈਫ ਹੈ, ਤੁਸੀਂ ਜੌਬ ਕਰਨ ਜਾ ਰਹੇ ਹੋ, ਹੋਰ ਵੀ ਕੰਮ ਹੈ, ਬਾਹਰ ਦੇ ਕੰਮ ਹੈ, ਘਰ ਦੇ ਵੀ ਕੰਮ ਹੈ। All the time you cannot see ਕਿ ਬੱਚਾ ਕਿਆ ਦੇਖ ਰਿਹਾ ਹੈ। ਤੇ ਕਿਤੇ ਨਾ ਕਿਤੇ ਬੱਚੇ ਕੁਛ ਨਾ ਕੁਛ ਐਸਾ ਦੇਖेंगे which they are not supposed to
ਮੈਨੂੰ ਲੱਗਦਾ ਕਿ ਬਚਪਨ ਹੁੰਦਾ ਕਾਹਦੇ ਲਈ ਹੈ?
ਹਾਂ ਮੈਮ, ਇਹ ਵੀ ਹੈ।
ਹੈ ਨਾ? ਬਚਪਨ ਹੁੰਦਾ ਕਾਹਦੇ ਲਈ ਹੈ? ਉਹੋ ਜਿਹੀਆਂ ਆਲੀਆਂ ਭੋਲੀਆਂ ਗਲਤੀਆਂ ਕਰਨੀਆਂ ਹੁੰਦੀਆਂ ਜਿਨ੍ਹਾਂ ਤੋਂ ਉਹਨਾਂ ਨੇ ਸਬਕ ਸਿੱਖਣੇ ਹੁੰਦੇ ਆ, ਠੀਕ ਹੈ ਨਾ? ਤੇ ਜੇ ਹੁਣ ਆਪਾਂ ਬਿਲਕੁਲ ਹੀ ਕਹਿੰਦੇ ਨੇ ਮੁਰਗੀ ਆਪਣੇ ਬੱਚਿਆਂ ਨੂੰ ਖੰਭਾਂ ਦੇ ਹੇਠਾਂ ਲੈ ਕੇ ਬੈਠੀ ਰਹੇਗੀ ਤੇ ਉਹ ਨਿੱਕੇ ਨਿੱਕੇ ਚੂਚੇ ਜਿਹੜੇ ਨੇ ਉਹ ਵੱਡੇ ਕਿਸ ਤਰ੍ਹਾਂ ਹੋਣਗੇ? ਉਹਨਾਂ ਚੂਚਿਆਂ ਨੂੰ ਆਪਾਂ ਕਿਵੇਂ ਵੱਡੇ ਕਰਨਾ ਹੈ? ਠੀਕ ਹੈ, ਕੁਝ ਬਾਉਂਡਰੀਜ਼ ਹੈਗੀਆਂ ਨੇ, ਅਸੀਂ ਉਹਨਾਂ ਨੂੰ ਉਹਨਾਂ ਬੁਰਾਈਆਂ ਤੋਂ ਬਚਾਉਣਾ ਹੈ ਜਿਨ੍ਹਾਂ ਨੂੰ ਅਸੀਂ ਹੋ ਸਕਦਾ ਫੇਸ ਕੀਤਾ ਹੋਵੇ, ਪਰ ਇਹ ਵੀ ਨਹੀਂ ਇਹ ਕਹਿ ਸਕਦੇ ਕਿ ਜਿਹੜੀ ਬੁਰਾਈ ਤੋਂ ਅਸੀਂ ਬਚਾ ਰਹੇ ਹਾਂ, ਕੋਈ ਸਾਈਬਰ ਬੁਲਿੰਗ ਵਾਲਾ ਕੁਝ ਹੋਰ ਤਾਂ ਨਹੀਂ ਕਰ ਰਿਹਾ। ਸੋ ਲੱਗਦਾ ਇਹ ਹੈ ਕਿ ਬੱਚਿਆਂ ਨੂੰ ਇਸ ਢੰਗ ਦੇ ਨਾਲ ਹੋਵੇ ਕਿ ਉਹ ਟਫ ਵੀ ਹੋਣ, ਉਹ ਕਿਸੇ ਸਵਾਲ ਦਾ ਜਵਾਬ ਲੱਭਣ ਲਈ ਪੇਸ਼ੈਂਟਲੀ ਲੱਭਣ ਵੀ। ਇਹ ਨਹੀਂ ਗੂਗਲ ਫੋਲਿਆ, ਫਟਾਫਟ ਲੱਭ ਗਿਆ। ਹੋ ਸਕਦਾ ਲਾਇਬ੍ਰੇਰੀ ਜਾ ਕੇ ਕਿਸੇ ਕਿਤਾਬ ਚੋਂ ਵੀ ਲੱਭ ਲੈਣ। ਠੀਕ ਹੈ ਕਿ ਉਹ ਪੇਸ਼ੈਂਸ ਜਿਹੜੀ ਹੈ ਉਹ ਘਟ ਰਹੀ ਹੈ।
ਹੁਣ ਨਹੀਂ ਕਰਦੇ ਮੈਮ ਬੱਚੇ। ਕੋਈ ਲਾਇਬ੍ਰੇਰੀ ਜਾ ਕੇ ਬੁੱਕ ਨਹੀਂ ਦੇਖ ਰਿਹਾ।
ਹਾਂ, ਸਾਰਾ ਕੁਝ ਤਾਂ ਗੂਗਲ ਤੋਂ ਮਿੰਟੋ ਮਿੰਟ ਲੱਭ ਜਾਂਦਾ।
ਗੂਗਲ ਤੇ, ਹਾਂ।
ਉਹਦਾ ਮੀਨਿੰਗ ਹੈ ਪੰਜਾਬੀ ਲੱਭੋ, ਮਰਾਠੀ ਲੱਭੋ, ਜਿਹ ਚੋਂ ਮਰਜ਼ੀ ਲੱਭੋ। ਮਤਲਬ ਕਿ ਪੇਸ਼ੈਂਸ ਬੱਚਿਆਂ ਦੇ ਵਿੱਚ ਵੀ ਘਟ ਰਹੀ ਹੈ। ਬੱਚੇ ਥੋੜ੍ਹੇ ਜਿਹੇ ਡੈਲੀਕੇਟ ਵੀ ਹੋ ਰਹੇ ਨੇ, ਬੱਚੇ ਜਿਹੜੇ ਨੇ ਸਟ੍ਰੇਟ ਫਾਰਵਰਡ ਬੜੇ ਹੋ ਰਹੇ ਨੇ। ਪਹਿਲਾਂ ਥੋੜ੍ਹਾ ਬਹੁਤਾ ਅੱਖ ਦੀ ਸ਼ਰਮ ਹੁੰਦੀ ਸੀ ਕਿ ਵੱਡਿਆਂ ਨੂੰ ਆਹ ਨਹੀਂ ਕਹੀਦਾ। ਜਿਵੇਂ ਹੁਣ ਇੱਥੇ ਆਪਣੇ ਅੰਗਰੇਜ਼ ਨਾਂ ਲੈਂਦੇ ਨੇ ਸਾਰੇ, ਅਸੀਂ ਕਹਿੰਦੇ ਸਾਡੇ ਨਿਆਣੇ ਵੀ ਉਤਰੇ ਲੈ ਰਹੇ ਨੇ ਨਾਂ, ਮੰਮੀ ਦਾ ਨਾਂ ਲੈ ਰਹੇ ਨੇ। ਹੁਣ ਐਂ ਤਾਂ ਗੱਲ ਹੀ ਛੱਡੋ, ਤੇ ਲੱਗਦਾ ਕਿ ਥੋੜ੍ਹੇ ਚਿਰਾਂ ਨੂੰ ਡੈਡੀ ਦਾ ਵੀ ਲੈਣ ਲੱਗ ਜਾਣਾ।
ਹਾਂਜੀ।
ਕਿ ਉਹ ਇੱਕ ਕੀ ਹੋ ਗਿਆ ਕਿ ਇੱਕ ਸਾਡਾ ਲੱਗਾ ਕਿ ਅਸੀਂ ਇੱਥੇ ਰਹਿੰਦੇ, ਕਲਚਰ ਹੈ ਜੀ ਇੱਥੋਂ ਦਾ। ਮੈਨੂੰ ਲੱਗਦਾ ਕਿ ਸਾਡਾ ਕਲਚਰ ਇੰਨਾ ਹੀ ਮਾੜਾ ਸੀ।
ਨਹੀਂ ਮੈਮ, ਸਾਡਾ ਕਲਚਰ ਅੱਛਾ ਸੀਗਾ। ਸਾਡੀ ਜਨਰੇਸ਼ਨ ਵਿੱਚ ਫਸ ਗਈ ਹੈ।
ਹਾਂ
ਪਹਿਲਾਂ ਪੇਰੈਂਟਸ ਦੀ ਸੁਣਦੇ ਰਹੇ, ਫਿਰ ਅਸੀਂ ਬੱਚਿਆਂ ਦੀ ਸੁਣਦੇ ਰਹੇ, ਅਸੀਂ ਹੁਣ ਆਪਣੀ ਨਹੀਂ ਸੁਣੀ।
ਹਾਂ ਹਾਂ, ਕੋਈ ਗੱਲ ਨਹੀਂ, ਕੱਲ੍ਹ ਨੂੰ ਅਸੀਂ ਬੱਚਿਆਂ ਨੂੰ ਸੁਣਾਉਣੇ ਵੀ ਹੈ, ਚਿੰਤਾ ਨਾ ਕਰੋ।
ਹਾਂਜੀ।
ਇਹ ਹਰ ਸਟੇਜ ਦੇ ਵਿੱਚ ਹੁੰਦਾ ਹੈ ਕਿ ਅਸੀਂ ਵੱਡਿਆਂ ਦੀ ਵੀ ਸੁਣੀ, ਫਿਰ ਆਪਣੇ ਬੱਚਿਆਂ ਦੀ ਸੁਣੀ, ਤੇ ਜਦੋਂ ਅਸੀਂ, ਮੈਂ ਹੁਣ ਜਿਸ ਏਜ 'ਚ ਹੈ ਤੇ ਹੁਣ ਅਸੀਂ ਬੱਚਿਆਂ ਨੂੰ ਸੁਣਾਉਂਦੇ ਵੀ ਆ। ਇਹ this is a phase of life, ਤੇ ਹਰ ਜ਼ਿੰਦਗੀ ਦੀ ਸਟੇਜ ਜਿਹੜੀ ਉਹ ਬੜਾ ਖੂਬਸੂਰਤ ਸੀਜ਼ਨ ਹੁੰਦਾ। ਬਚਪਨ ਵੀ ਇੱਕ ਬੜਾ ਖੂਬਸੂਰਤ ਸੀਜ਼ਨ ਹੈ, ਜਵਾਨੀ ਉਹ ਤੋਂ ਵੀ ਖੂਬਸੂਰਤ ਹੈ, ਬੁਢਾਪਾ ਮੈਨੂੰ ਲੱਗਦਾ ਕਿ ਉਹਦੇ ਤੋਂ ਵੀ ਵਧੀਆ ਹੋ ਜਾਂਦਾ ਜੇ ਉਹਨੂੰ ਚੱਜ ਨਾਲ ਜੀਣਾ ਹੋਵੇ। ਸੋ ਬੱਚਿਆਂ ਦਾ ਪਾਲਣ ਪੋਸ਼ਣ ਦੀ ਜਦੋਂ ਅਸੀਂ ਗੱਲ ਕਰਦੇ ਹਾਂ, 80s ਦੀ ਗੱਲ ਕਰਦੇ ਹਾਂ ਤੇ ਅੱਜ ਦੀ ਕਰਦੇ ਹਾਂ, ਵਾਕਈ ਕੁਛ ਚੀਜ਼ਾਂ ਉਹਦੇ 'ਚ ਬਦਲੀਆਂ ਜ਼ਰੂਰ ਨੇ, ਪਰ ਇੰਨਾ ਵੀ ਨਹੀਂ ਬਦਲ ਜਾਣਾ ਕਿ ਅਸੀਂ ਬੱਚਿਆਂ ਦੇ ਉੱਪਰ ਬਿਲਕੁਲ ਹੀ ਵਿਸ਼ਵਾਸ ਨਾ ਹੋਵੇ, ਟਫਨੈਸ ਨਾ ਆਵੇ, ਬੱਚਿਆਂ ਨੂੰ ਡਿਸੀਜਨ ਮੇਕਿੰਗ ਨਾ ਸਿਖਾਈਏ। ਸੋ ਇਹ ਚੀਜ਼ਾਂ ਵੀ ਮੈਨੂੰ ਲੱਗਦਾ ਅਤੀ ਜ਼ਰੂਰੀ ਹੈ। ਇੱਕ ਮਨੀ ਵੈਲਿਊ ਦੀ ਗੱਲ ਵੀ ਕਰਦੇ ਹਾਂ। ਪਹਿਲਾਂ ਨਿਆਣੇ ਛੋਟੇ ਨੂੰ ਮਨੀ ਦੀ ਬੜੀ ਵੈਲਿਊ ਹੁੰਦੀ ਸੀ, ਤੇ ਅੱਜ ਸ਼ਾਇਦ ਪਤਾ ਨਹੀਂ ਅੱਜ ਦਾ ਕਿਵੇਂ, ਉਹਦੇ ਬਾਰੇ ਕੀ ਦੱਸ ਸਕਦੇ?
ਹਾਂਜੀ ਮੈਮ, ਅੱਜ I don't know, ਅੱਜ ਕੱਲ੍ਹ ਦੇ ਬੱਚਿਆਂ ਨੂੰ ਮਨੀ ਮਿਲ ਵੀ ਰਿਹਾ ਹੈ ਨਾ, ਪਾਕਟ ਮਨੀ।
ਹਾਂ
ਸਾਡੇ ਟਾਈਮ ਵਿੱਚ ਪਾਕਟ ਮਨੀ ਦਾ ਕਨਸੈਪਟ ਨਹੀਂ ਸੀਗਾ।
ਹਾਂ
ਮੈਨੂੰ ਬਹੁਤ ਲੇਟ ਜਾ ਕੇ ਪਾਕਟ ਮਨੀ ਮਿਲਣ ਲੱਗੀ, ਐਂਡ ਉਹ ਵੀ ਜਦ ਲਾਈਕ 10th 11th ਦੇ, ਬਟ now 4th 5th standard ਤੇ ਬੱਚਾ is feeling ਕਿ ਮੈਨੂੰ ਥੋੜ੍ਹਾ ਜਿਹਾ, ਮੈਂ ਸਭ ਤੋਂ ਕੁਐਸਚਨ ਪੁੱਛਦੀ ਹਾਂ, where will you spend the money?
ਹਾਂ ਹਾਂ,
ਤੁਸੀਂ ਮਾਰਕੀਟ ਮੇਰੇ ਨਾਲ ਜਾ ਰਹੇ ਹੋ, ਹੈ ਨਾ, ਕੋਈ ਸ਼ਾਪਿੰਗ ਕਰਨ ਮੇਰੇ ਨਾਲ ਜਾ ਰਹੇ ਹੋ, why do you need your own money? ਨਹੀਂ, I need my own money, ਮੇਰੇ ਪਾਸ ਆਪਣਾ ਪੈਸਾ ਹੋਣਾ ਚਾਹੀਏ, ਮੇਰੇ ਬੈਂਕ ਅਕਾਊਂਟ ਹੋਣਾ ਚਾਹੀਦਾ।
ਮੇਰਾ ਬੈਂਕ ਅਕਾਊਂਟ ਚਾਹੀਦਾ।
So there is more awareness.
ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਅਵੇਅਰਨੈਸ।
ਹਾਂ, ਅਵੇਅਰਨੈਸ ਹੈ। ਅੱਛਾ, ਇਹ ਵੀ ਇੱਕ ਹੋਰ ਚੀਜ਼ ਹੈ, they want ਮੋਰ ਐਕਸਪੈਂਸਿਵ ਥਿੰਗਸ, ਹੈ ਨਾ,
ਬ੍ਰਾਂਡਡ,
ਐਸੇ ਨਹੀਂ ਕਿ ਕੋਈ ਵੀ ਚੀਜ਼ ਲੈ ਕੇ ਆ ਗਏ।
ਜੁੱਤੇ ਲੈਣੇ ਤੇ ਇਹ ਤੇ ਮੈਂ ਆਲਰੇਡੀ ਪਾਏ ਹੋਏ ਆ, ਹੁਣ ਮੈਂ ਏਸਿਕਸ ਦੇ ਲੈਣੇ, ਹੁਣ ਮੈਂ ਦੂਜੇ ਲੈਣੇ ਨੇ, ਹੁਣ ਇਹ ਵਾਲੇ ਲੈਣੇ ਨੇ।
ਤੁਸੀਂ ਬਲੀਵ ਨਹੀਂ ਕਰੋਗੇ ਮੈਮ, ਕਲਾਸ ਵਿੱਚ ਬੱਚੇ ਡਿਸਕਸ ਕਰਦੇ ਹੈ, ਤੇਰੇ ਜੂਤੇ ਇਸ ਬ੍ਰਾਂਡ, ਮਾਈ ਜੂਤੇ ਦਿਸ ਬ੍ਰਾਂਡ।
ਹਾਂ, ਤੂੰ ਹਰ ਵਾਰ ਇਹੋ ਹੀ ਬ੍ਰਾਂਡ ਪਾਉਣਾ ਹੈ, ਚੇਂਜ ਨਹੀਂ ਕਰਦਾ।
ਅੱਛਾ, ਇਹ ਵਾਲਾ ਬ੍ਰਾਂਡ ਜ਼ਿਆਦਾ ਮਹਿੰਗਾ ਹੁੰਦਾ ਹੈ, ਇਹ ਵਾਲਾ ਬ੍ਰਾਂਡ ਸਸਤਾ ਹੁੰਦਾ ਹੈ। ਇਹ ਅਸੀਂ ਹਰ ਵਾਰ ਨਿਊ ਸ਼ੂਜ਼ ਜਦ ਵੀ ਲੈਣ ਜਾਂਦੇ ਹਾਂ, ਸਾਡੀ ਇੱਕ ਡਿਸਕਸ਼ਨ ਹੁੰਦੀ ਹੈ
ਕਿ ਨਵੇਂ ਲੈਣੇ। ਰੀਜ਼ਨ, ਮਾਰਕੀਟ 'ਚ ਇੰਨਾ ਮਾਲ ਆ ਗਿਆ ਹੈ। ਮਾਰਕੀਟ 'ਚ ਜਦੋਂ ਮਾਲ ਆਏਗਾ, ਇਨਫੋਰਮੇਸ਼ਨ ਵਧੇਗੀ, ਨੌਲੇਜ ਵਧੇਗੀ, ਤਾਂ ਨੈਚੁਰਲੀ ਉਹਨੂੰ ਖਰੀਦਣ ਤੇ ਵੀ ਦਿਲ ਕਰੇਗਾ ਹੀ। ਸੋ ਮੈਨੂੰ ਲੱਗਦਾ ਕਿ ਐਕਸੈਸ ਆਫ ਐਵਰੀਥਿੰਗ ਜਿਹੜੀ ਹੈ ਨਾ, ਉਹਨੇ ਬਚਪਨੇ ਨੂੰ ਬਚਪਨ ਨਾ ਰਹਿ ਕੇ ਇੱਕ ਹੁੰਦਾ ਨਾ ਖਰਚ ਖਰਚ ਕਰਨਾ ਜਾਂ ਉਹਦੇ ਚੋਂ ਜਸਟ ਇੱਕ ਸਿੱਖਣ ਦੀ ਬਜਾਏ ਜਸਟ ਉਹਦੇ ਵਿੱਚੋਂ ਲੰਘੀ ਜਾਣਾ ਜਿਹੜਾ ਹੈ, ਉਹ ਸਿੱਖ ਲਿਆ। ਇਹ ਜ਼ਿਆਦਾ ਚੀਜ਼ਾਂ ਵੱਧ ਗਈਆਂ ਨੇ।
ਮੈਨੂੰ ਆਪਣੇ ਸਕੂਲ ਦਾ ਟਾਈਮ ਯਾਦ ਹੈ, ਅਸੀਂ ਇੱਕ ਬਾਟਾ ਦੇ ਸ਼ੂਜ਼ ਖਰੀਦ ਕੇ ਬਾਟਾ ਬਾਏ ਕਰਦੇ ਹੁੰਦੇ
ਉਦੋਂ ਬਾਟਾ ਹੀ ਬ੍ਰਾਂਡ ਹੁੰਦਾ ਸੀ, ਹੁਣ ਬ੍ਰਾਂਡ ਹੀ ਇੰਨੇ ਆ ਗਏ ਨੇ। ਸੋ ਨੈਚੁਰਲੀ ਬਦਲਦੇ ਸਮੇਂ ਦੇ ਨਾਲ ਮੈਨੂੰ ਲੱਗਦਾ ਕਿ ਗਗਨ, ਬਦਲਣਾ ਵੀ ਜ਼ਰੂਰੀ ਹੈ, ਪਰ ਇੱਕ ਸ਼ੈਲਟਰ ਬਣ ਕੇ, ਅੰਬਰੈਲਾ ਬਣ ਕੇ ਆਪਣੇ ਬੱਚੇ ਦੇ ਬਚਪਨ ਨੂੰ ਲੈਣਾ, ਮੈਨੂੰ ਲੱਗਦਾ ਕਿ don't be umbrella ਨਾ ਬਣੋ, ਬੱਚੇ ਨੂੰ ਧੁੱਪ ਛਾਂ ਜਿਹੜੀ ਹੈ ਉਹ ਵੀ ਮਾਣਨ ਦਿਓ। ਹਾਂ, you should be vigilant, but spy ਨਹੀਂ ਹੋਣਾ ਚਾਹੀਦਾ, ਜਸੂਸੀ ਨਾ ਹੋਵੇ, ਹੈ ਨਾ? ਥੋੜ੍ਹਾ ਜਿਹਾ ਉਹਦੇ ਤੇ ਆਪਾਂ ਟਰਸਟ ਵੀ ਕਰੀਏ ਕਿ ਜੇ ਉਹ ਟਰਸਟ ਕਰਦਾ, ਅਸੀਂ ਗਲਤੀ ਕਰਦਾ ਵੀ ਫੜਿਆ, ਤਾਂ ਮੈਨੂੰ ਲੱਗਦਾ ਕਿ ਫਿਰ ਉਹ ਲਰਨ ਕਰੇਗਾ ਕਿ ਗਲਤੀ ਸੀ। ਤੇ ਜੇ ਉਹਨੂੰ ਅਸੀਂ ਗਲਤੀ ਕਰਨ ਹੀ ਨਹੀਂ ਨਾ ਦੇਵਾਂਗੇ, he will never learn ਕਿ ਇਹ ਮਿਸਟੇਕ ਸੀ ਮੇਰੀ। ਮੈਨੂੰ ਲੱਗਦਾ ਤੁਸੀਂ ਸਹਿਮਤ ਹੋਵੋਗੇ ਮੇਰੇ ਨਾਲ, ਇਹ ਮੇਰੀ ਜ਼ਿੰਦਗੀ ਭਰ ਦਾ ਤਜਰਬਾ ਹੈ।
I think ਬੱਚਿਆਂ ਨੂੰ ਥੋੜਾ ਇੰਡੀਪੈਂਡੈਂਸ ਦੇਣਾ ਜ਼ਰੂਰੀ ਹੈ।
They should let them make the mistake so that learn that. ਪਰ ਇਹ ਵੀ ਨਹੀਂ ਮਿਸਟੇਕ ਨੂੰ ਅੱਗ 'ਚ ਹੱਥ ਪਵਾ ਦਈਏ, ਅੱਗ ਦੇ ਕੋਲੋਂ ਲੰਘ ਕੇ ਸੇਕ ਤੇ ਲੈਣ ਦਈਏ ਨਾ, ਤਾਂ ਹੀ ਗੱਲ ਬਣਨੀ ਹੈ। ਸੋ ਇਹ ਸੀ ਗੱਲਾਂ ਤੇ ਮੈਨੂੰ ਲੱਗਦਾ ਬੜੀਆਂ ਵਧੀਆ ਨੇ, ਬਹੁਤੀਆਂ ਸ਼ਾਇਦ ਮੈਂ ਹੀ ਕਰਤੀਆਂ ਅੱਜ, ਪਰ ਫਿਰ ਵੀ ਕਿਉਂਕਿ ਮੇਰੀ ਵੀ ਜ਼ਿੰਦਗੀ ਦਾ ਲੰਮਾ ਤਗੜਾ ਤਜਰਬਾ ਹੈ, ਤੁਹਾਡਾ ਇਸ ਫੇਜ਼ ਦਾ ਤਜਰਬਾ ਹੈ, ਮੇਰਾ ਉਹਨਾਂ ਬੱਚਿਆਂ ਨੂੰ ਪਾਲਣ ਦਾ ਤਜਰਬਾ ਜਿਹੜੇ ਅੱਜ ਇਸ ਫੇਜ਼ ਚੋਂ ਲੰਘ ਰਹੇ ਨੇ। ਤੇ ਮੈਂ ਵੀ ਦੇਖਿਆ ਕਿ ਜਿਵੇਂ ਹੁਣ ਮੇਰਾ ਜਿਹੜਾ ਪੋਤਰਾ ਹੈ, ਉਹਨੂੰ ਉਹ ਕਿਵੇਂ ਪਾਲ ਰਹੇ ਨੇ, ਤੇ ਉਹਨਾਂ ਨੂੰ ਵਾਕਈ ਥੋੜ੍ਹਾ they are more concerned than me, but ਮੈਨੂੰ ਅੱਛਾ ਲੱਗਦਾ ਕਿ ਤੁਹਾਨੂੰ ਕੰਸਰਨ ਹੋਣਾ ਚਾਹੀਦਾ। ਇਹ ਗੁੱਡ ਹੈ ਕਿਉਂਕਿ ਜ਼ਮਾਨੇ ਦੇ ਮੁਤਾਬਕ ਚੀਜ਼ਾਂ ਬਦਲਦੀਆਂ ਨੇ, ਸਮੇਂ ਦੇ ਮੁਤਾਬਕ ਬਦਲਦੀਆਂ ਨੇ, ਸੋ ਵਿਜੀਲੈਂਟ ਰਹਿਣਾ ਜ਼ਰੂਰੀ ਹੈ। ਸੋ thank you Gagan, ਇਸ ਗੱਲਬਾਤ 'ਚ ਸ਼ਾਮਲ ਹੋਣ ਲਈ, thank you very much. ਸੋ ਇਹ ਸੀ ਸਾਡੀ ਅੱਜ ਦੀ ਗੱਲਬਾਤ ਕਿ ਜਿਹੜੇ ਅੱਜ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ, ਉਹਨਾਂ ਨੇ ਆਪਣਾ ਬਚਪਨ ਕਿਹੋ ਜਿਹਾ ਬਿਤਾਇਆ ਸੀ, ਉਹਨਾਂ ਨੇ ਬਚਪਨ ਨੇ ਉਹਨਾਂ ਨੂੰ ਕੀ ਸਿਖਾਇਆ ਸੀ, ਬਟ ਬਦਲਦੀਆਂ ਹਾਲਾਤਾਂ ਦੇ ਵਿੱਚ ਉਹ ਕਿਉਂ ਆਪਣੇ ਬੱਚਿਆਂ ਦੇ ਉੱਪਰ ਅੱਜ ਦੇ ਤਰੀਕੇ ਨਾਲ ਉਹਨੂੰ ਪਾਲਣ ਦਾ ਯਤਨ ਕਰ ਰਹੇ ਨੇ, ਵਿਜੀਲੈਂਟ ਜ਼ਿਆਦਾ ਨੇ, ਬੱਚੇ ਨੂੰ ਬਹੁਤ ਸੌਫਟਲੀ ਰੱਖ ਰਹੇ ਨੇ, ਕਾਰਨ ਉਹਨਾਂ ਦੇ ਆਪਣੇ ਨਿੱਜੀ ਤਜਰਬੇ ਤੇ ਬਦਲੇ ਹੋਏ ਹਾਲਾਤ ਨੇ। ਸੋ ਇਹਨਾਂ ਨਾਲ ਹੀ ਅੱਜ ਦੀ ਚਰਚਾ ਨੂੰ ਸਮਾਪਤ ਕਰਦੇ ਹਾਂ। ਮਿਲਾਂਗੇ ਫਿਰ ਅਗਲੀ ਵਾਰ ਨਵੀਂ ਚਰਚਾ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।